ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ Mera Pind Mere Khet। ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਨੂੰ ਬੁਲਾਉਂਦੇ ਰਹੀਦਾ। ਤੇ ਆਓ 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 ਆਓ, ਲੰਘਿਓ ਲੰਘਿਓ ਚੌਹਾਨ ਸਾਹਿਬ, ਆ ਜਾਓ ਆ ਜਾਓ।
ਤੇਜਪਾਲ ਜੀ।
ਜੈ ਹਿੰਦ ਜੀ ਚੌਹਾਨ ਸਾਹਿਬ, ਜੈ ਹਿੰਦ ਜੀ ਡਾਕਟਰ ਸਾਹਿਬ।
ਜੈ ਹਿੰਦ ਜੀ, ਜੈ ਹਿੰਦ ਜੀ, ਜੈ ਹਿੰਦ ਜੀ।
ਆਓ ਜੀ ਆਓ ਡਾਕਟਰ ਸਾਹਿਬ, ਆਓ ਬੈਠੋ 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 ਚੌਹਾਨ ਸਾਹਿਬ, ਤੁਸੀਂ ਬੈਠੋ, ਲਾਓ ਡੇਰੇ।
ਬਹਿ ਗਏ ਜੀ, ਬਹਿ ਗਏ। ਹਾਂ, ਲਾ ਲਏ ਜੀ, ਲਾ ਲਏ।
ਹੋਰ ਸੁਣਾਓ ਕਿਵੇਂ, ਮੀਂਹ ਪਾਣੀ ਕਿੱਦਾਂ?
ਬੜਾ ਵਧੀਆ ਜੀ, ਤੁਸੀਂ ਦੱਸੋ?
ਅੱਜ ਤੇ ਬਾਰਿਸ਼ ਵਾਹਵਾ ਪੈ ਗਈ ਆ,
ਮੀਂਹ ਹੈਗਾ ਜੀ, ਕਾਫੀ ਹੈ ਮੀਂਹ,
ਵਾਹਵਾ ਪੈ ਰਹੀ ਆ।
ਵਾਹਵਾ ਪੈ ਗਈ।
ਆ ਡਾਕਟਰ ਸਾਹਿਬ ਵੀ ਦੂਰੋਂ ਆਏ ਆ, ਰਸਤੇ 'ਚ ਮੀਂਹ ਕਹਿੰਦੇ ਚੰਗਾ ਪੈ ਰਿਹਾ ਸਾਰੇ ਪਾਸੇ,
ਹਾਂ, ਕਾਫੀ ਹੈ ਮੀਂਹ। ਹਾਂ ਡਾਕਟਰ ਸਾਹਿਬ,
ਬਹੁਤ ਸਵੇਰ ਦਾ ਲੱਗਾ ਜੀ, ਪੂਰੀ
ਸਾਰੇ ਪਾਸੇ ਪੈ ਰਿਹਾ।
ਬਿਲਕੁਲ ਬਿਲਕੁਲ ਜੀ,
ਤਸੱਲੀ ਕਰਾਈ ਉਹਨੇ।
ਹਾਂ ਦੇਖੋ, ਇਹ ਮੀਂਹ ਪੈਣ ਦਾ ਨਾ ਪੈਣਾ ਚਾਹੀਦਾ, ਮੌਸਮ ਦੇ ਨਾਲ ਆ, ਮੇਵਾ ਰੱਬ ਦਾ
ਪੈਣਾ ਵੀ ਚਾਹੀਦਾ ਜੀ। ਹੂੰ,
ਬਿਲਕੁਲ ਬਿਲਕੁਲ।
ਹੈ।
ਬਿਲਕੁਲ ਜੀ, ਬਿਲਕੁਲ।
ਜੇ ਇਹ ਨਾ ਪਵੇ ਤਾਂ ਆਪਾਂ ਸਾਰਾ ਸਾਲ ਉਡੀਕੀਦਾ ਹੈ।
ਨਹੀਂ, ਫਸਲਾਂ ਵੀ
ਜਾਣਦੇ ਹੋ ਡਾਕਟਰ ਸਾਹਿਬ ਨੂੰ?
ਹਾਂ ਚੰਗੀ ਤਰ੍ਹਾਂ, ਆ ਚੰਗੀ ਤਰ੍ਹਾਂ ਜਾਣਦਾ, ਪਰ ਫੇਰ ਵੀ ਜਿਹੜੀ ਆਪਣੀ ਰਸਮ ਆ ਉਹ ਤਾਂ ਪੂਰੀ
ਤਾਂ ਹੀ ਹੋਣਗੀਆਂ।
ਹਾਂ ਬਿਲਕੁਲ ਜੀ, ਬਿਲਕੁਲ ਜੀ।
ਕਰਾ ਦਿਓ।
ਇਹ ਨੇ ਡਾਕਟਰ ਅਮਰੀਕ ਸਿੰਘ ਜੀ, ਮੁੱਖ ਖੇਤੀਬਾੜੀ ਅਫਸਰ ਨੇ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਦੇ ਵਿੱਚ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਆ।
ਆਹ ਜੀ, ਬਹੁਤ ਵਧੀਆ ਗੱਲ ਆ ਜੀ। ਐਨੂੰ ਡਾਕਟਰ ਸਾਹਿਬ ਤੁਹਾਡੇ ਤੋਂ ਜਾਣਕਾਰੀ ਲੈਣੀ ਹੈ।
Thank you ਜੀ, ਬਹੁਤ ਬਹੁਤ
ਹੂੰ
ਹੈਂ
ਸ਼ੁਕਰੀਆ ਜੀ।
ਬਿਲਕੁਲ, ਇਹਨਾਂ ਤੋਂ ਜਾਣਕਾਰੀ ਲਵਾਂਗੇ ਜੀ।
ਹਾਂ, ਇੱਦਾਂ ਹੀ ਜਿੱਦਾਂ ਮੀਂਹ ਪੈਂਦਾ ਸੀ ਨਾ, ਇੱਦਾਂ ਹੀ ਜਾਣਕਾਰੀ ਅੱਜ ਸਾਡੇ ਤੇ ਪਵਾ ਕੇ ਜਾਇਓ।
ਇੱਦਾਂ ਹੀ। ਬਿਲਕੁਲ ਬਿਲਕੁਲ ਬਿਲਕੁਲ, ਪੂਰੀ ਨਿਸ਼ਾ ਪੂਰੀ ਸ਼ਾਵਾ।
ਜਾਣਕਾਰੀ ਦੀ ਵਰਖਾ ਅੱਜ ਚਾਹੀਦੀ ਆ।
ਉਹ ਹੋਰ ਸੁਣਾਓ?
ਅੱਛਾ ਗੱਲ ਸੁਣੋ, ਮੈਂ ਤੁਹਾਨੂੰ ਕਹਿਣਾ ਸੀਗਾ ਵੀ ਤੁਸੀਂ ਉਦੋਂ ਚੰਗਾ ਕੰਮ ਕੀਤਾ ਜਿਹੜਾ ਸਾਨੂੰ ਬੂਟੇ ਲੈ ਤੇ ਹੋਰ ਹਨਾ, ਮੀਂਹ ਦਾ ਫਾਇਦਾ ਹੋ ਜੂ,
ਹਾਂਜੀ। ਹੂੰ, ਲਾ ਲਏ ਪੂਰੇ?
ਬੜਾ ਬੜਾ
ਉਹ ਲਾਤੇ ਲਾਤੇ ਪੰਜ ਸੱਤ ਹੋਰ ਚਾਹੀਦੇ ਆ।
ਅੱਛਾ, ਹੋਰ ਤਾਂ ਨਹੀਂ ਚਾਹੀਦੇ? ਅੱਛਾ, ਲੈ ਕੋਈ ਗੱਲ ਨਹੀਂ, ਆਪਾਂ
ਆਹ ਉਹ ਜਿਹੜੇ ਉਹ ਜਿਹੜੀ ਉਹ ਖੱਬੇ ਹੱਥ ਵਾਲੀ ਨਹੀਂ ਵਾੜ ਸਾਡੀ,
ਉੱਥੇ ਰਹਿੰਦੇ ਆ।
ਉਹ ਰਹਿ ਗਈ।
ਉਹਦੇ ਨਾਲ ਨਾਲ ਉਹ ਰਹਿ ਗਈ, ਉੱਥੇ ਲਾਉਣੇ ਆ।
ਉਹ ਫਿਰ ਮੈਂ ਕੋਈ ਗੱਲ ਨਹੀਂ, ਮੈਂ ਲਿਆ ਦੂੰ ਤੁਹਾਨੂੰ ਕੱਲ੍ਹ ਨੂੰ, ਆਪਾਂ ਲਿਆਵਾਂਗੇ ਦੁਬਾਰਾ ਫਿਰ ਜਿੰਨੇ ਚਾਹੀਦੇ ਆ।
ਹੈਂ ਆ ਨਹੀਂ ਉਹ ਚਾਹੀਦੇ ਆ ਤੇ ਹਾਂਜੀ ਹਾਂਜੀ ਫਲਦਾਰ ਲਾਵਾਂਗੇ ਜੀ, ਫਲਦਾਰ ਲਾਵਾਂਗੇ।
ਵੈਸੇ ਫਲਦਾਰ ਲੱਗਣ ਤੇ ਵਧੀਆ।
ਨਾਲੇ ਡਾਕਟਰ ਸਾਹਿਬ ਇਦਾਂ ਆ, ਜਿਹੜਾ ਮੌਸਮ ਆ ਨਾ,
ਹਾਂਜੀ ਹਾਂਜੀ,
ਹਾਂ,
ਇਹਦਾ ਸਾਨੂੰ ਸਾਰਿਆਂ ਨੂੰ ਹੀ ਫਾਇਦਾ ਲੈਣਾ ਚਾਹੀਦਾ
ਬਿਲਕੁਲ ਬਿਲਕੁਲ।
ਲੈਣਾ ਚਾਹੀਦਾ ਜੀ। ਅੱਜ ਕੱਲ੍ਹ ਤਾਂ ਡੱਕਾ ਕੱਢਦੀ ਉਹ ਵੀ ਹਰਾ ਹੋ ਜਾਂਦਾ।
ਹਨਾ। ਹਰਾ
ਉਹ ਵੀ ਹਰਾ।
ਸੋ ਆਪਾਂ ਨੂੰ ਬੂਟੇ ਬਹੁਤ ਜ਼ਰੂਰੀ ਹੈ ਇਹਨਾਂ ਦਿਨਾਂ ਦੇ ਵਿੱਚ ਲਾਉਣੇ, ਹਨਾ?
ਬਿਲਕੁਲ ਬਿਲਕੁਲ ਬਿਲਕੁਲ। ਆ ਸਾਡੇ ਨਾ ਇੱਕ ਗੱਲ ਜਿਹੜੀ ਹੋਇਆ ਇਹੋ ਆ ਵੀ ਆਪਾਂ ਦੇਖੀਏ ਤੇ ਲੋਕੀ ਇਸ ਸਮੇਂ ਦਾ ਫਾਇਦਾ ਉਹਨਾਂ ਚੱਕਦੇ ਨਹੀਂ, ਜਦ ਕਿ ਚੱਕਣਾ ਚਾਹੀਦਾ। ਅੱਛਾ ਇੱਕ ਫਾਇਦਾ ਹੋਰ ਵੀ ਚੱਕਣਾ ਚਾਹੀਦਾ।
ਹਾਂ,
ਤੁਸੀਂ ਕੱਲ ਕਿਹਨਾਂ ਹੀ ਫੋਨ ਤੇ ਲੱਗੇ ਹੋਏ ਵੀ ਭਾਈ ਉਹ ਕੋਈ ਆਪਾਂ ਪ੍ਰੋਗਰਾਮ ਆ।
ਕੀ ਹੋ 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 ਉਹ ਯਾਰ, ਮੈਂ ਫੋਨ ਤੇ ਲੱਗਿਆ ਹੋਇਆ ਸੀ। ਤੁਹਾਨੂੰ ਵੀ ਮੈਂ ਦੱਸ ਦਿਆਂ ਵੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਮਾਨਯੋਗ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਇੱਕ ਕਿਸਾਨ ਸਨਮਾਨ ਨਿਧੀ ਸਕੀਮ ਚੱਲਦੀ ਹੈ ਨਾ, ਜਿਹੜੀ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਦੋ ਦੋ ਹਜ਼ਾਰ
ਆਹ ਜੀ ਚੱਲਦੀ ਆ ਚੱਲਦੀ ਆ,
ਦੋ ਦੋ ਹਜ਼ਾਰ ਰੁਪਏ।
ਰੁਪਈਆ ਚਾਰ ਮਹੀਨਿਆਂ ਬਾਅਦ ਆਉਂਦਾ ਹਨਾ।
ਆਉਂਦਾ ਆਉਂਦਾ।
ਉਸ ਸਕੀਮ ਦੇ ਤਹਿਤ ਵੀਹਵੀਂ ਕਿਸ਼ਤ ਉਹਨਾਂ ਨੇ ਕੱਲ੍ਹ ਨੂੰ ਵਾਰਾਣਸੀ ਦੇ ਵਿੱਚ ਉਹਦਾ ਉਦਘਾਟਨ ਕਰਨਾ, ਵਾਰਾਣਸੀ ਤੋਂ ਪਾਉਣੀ ਆ ਸਾਰੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ।
ਅੱਛਾ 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 ਅੱਛਾ।
ਉਹਦੇ ਸੰਦਰਭ ਦੇ ਵਿੱਚ ਹੀ ਨਾ ਫਿਰ ਮੈਂ ਫੋਨ ਕਰ ਰਿਹਾ ਸੀ ਵੀ ਭਾਈ ਸਾਡੇ ਕੇਂਦਰੀ ਖੇਤੀਬਾੜੀ ਮੰਤਰੀ ਆ ਜਿਹੜੇ ਸ਼੍ਰੀ ਸ਼ਿਵਰਾਜ ਸਿੰਘ ਚੌਹਾਨ ਜੀ ਵੱਲੋਂ ਇੱਕ ਸੰਦੇਸ਼ ਜਾਰੀ ਕੀਤਾ ਗਿਆ ਆ ਵੀ ਭਾਈ ਉਹ ਤੁਸੀਂ ਵੀ ਜ਼ਰੂਰ ਦੇਖਿਓ।
ਆਹ ਜੀ ਜੀ ਜੀ, ਅੱਛਾ, ਲੈ ਦਿਖਾਓ, ਅਸੀਂ ਦੇਖਣਾ, ਦੇਖਾਂਗੇ।
ਲਓ
ਹਾਂ, ਦਿਖਾਓ
ਲੈ ਲੈ ਬਿਲਕੁਲ।
ਲਓ ਲਓ ਦਿਖਾਉਂਦੇ ਆ ਜੀ।
ਦਿਖਾਓ ਸਾਨੂੰ। ਆ ਲਓ ਜੀ, ਦੇਖੋ ਫੇਰ ਸੰਦੇਸ਼।
और बहनों, आप सबको प्रणाम। खरीफ की फसल अच्छी होगी, लेकिन इस बीच एक और अच्छी खबर, प्रधानमंत्री श्रीमान नरेंद्र मोदी जी दो अगस्त को ठीक ग्यारह बजे प्रधानमंत्री किसान सम्मान निधि की राशि आपके खाते में डालने वाले हैं। इस अवसर पर वो जुड़कर आपसे बात भी करेंगे और इसलिए मेरी आप सबसे प्रार्थना है, दो अगस्त ठीक ग्यारह बजे आप प्रधानमंत्री जी के किसी न किसी कार्यक्रम से जरूर जुड़िए। कार्यक्रम आपके गांव में भी होगा, सभी कृषि विज्ञान केंद्रों पर होगा, आई सी ए आर के संस्थानों में होगा, एग्रीकल्चर यूनिवर्सिटीज में होगा, मंडियों में होगा, पैक्स के मुख्यालय पर होगा। आप पता कर लीजिए कि निकटतम कार्यक्रम आपका कहाँ है और उस कार्यक्रम में जरूर जुड़िए, प्रधानमंत्री जी को सुनिए। मैं तो कार्यक्रम में जा ही रहा हूं, आप भी जरूर जाएं। धन्यवाद।
कृषि एवं किसान कल्याण मंत्रालय।
ਲਓ ਜੀ ਚੌਹਾਨ ਸਾਹਿਬ, ਦੇਖਿਆ ਫੇਰ
ਜੀ,
ਦੇਖੋ ਕਿ ਬਹੁਤ ਵਧੀਆ ਜੀ, ਬਹੁਤ ਵਧੀਆ।
ਸੰਦੇਸ਼ ਹੈ। ਹੁਣ ਕੱਲ ਦੀ ਰਹੂ ਉਡੀਕ ਫੇ ਆਪਾਂ ਨੂੰ
ਕੱਲ੍ਹ ਦੀ ਗੱਲ।
ਹਾਂ, ਕੱਲ੍ਹ ਦੀ ਉਡੀਕ ਰਹੂਗੀ ਬਿਲਕੁਲ।
ਹੈ। ਆ ਦੇਖੋ, ਇਹ ਇਹ ਜ਼ਰੂਰੀ ਕੰਮ ਆ ਹੈ।
ਹਾਂ,
ਇੱਕ ਕੰਮ ਹੋਰ ਬਹੁਤ ਜ਼ਰੂਰੀ ਆ, ਜਿਹੜਾ ਸਬਜ਼ੀਆਂ ਤੋੜ ਕੇ ਮੰਡੀ ਪਹੁੰਚਣਾ ਤੇ ਮੰਡੀ ਤੋਂ ਬੋਝਾ ਭਰ ਕੇ ਪੈਸੇ ਲੈ ਕੇ ਆਉਣੇ, ਉਹ ਵੀ ਜ਼ਰੂਰੀ ਆ।
ਅੱਛਾ, ਤੇ ਅੱਜ ਟਾਈਮ ਨਾਲ ਹੀ ਆ ਕੇ ਲੱਗਦਾ ਭਾ ਤੁਹਾਡੇ ਕੋਲ।
ਉਹ ਵੀ ਜ਼ਰੂਰੀ।
ਆ ਮੰਡੀਆਂ ਦੇ ਭਾਅ ਆਏ ਆ, ਜੇ ਕਹੋ ਤਾਂ ਸੁਣਾਈਏ।
ਸੁਣਾਓ ਸੁਣਾਓ ਕਿ
ਬਿਲਕੁਲ ਜੀ, ਸੁਣਾਓ ਜੀ।
ਹਾਂ, ਮੰਡੀਆਂ ਦੇ ਭਾਅ ਜਿੱਦਾਂ ਰਹੇ ਆ ਜੀ, ਸਾਰਿਆਂ ਤੋਂ ਪਹਿਲਾਂ ਆਲੂ ਜਲੰਧਰ ਵਿਕਿਆ ਛੇ ਸੌ ਰੁਪਏ ਕੁਇੰਟਲ, ਬੁਢਲਾਡਾ ਅੱਠ ਸੌ ਪੰਜਾਹ ਰੁਪਏ, ਫਾਜ਼ਿਲਕਾ ਪੱਚੀ ਸੌ ਰੁਪਏ ਜੀ, ਲੁਧਿਆਣਾ ਪੰਜ ਸੌ ਪੰਜਾਹ ਰੁਪਏ ਕੁਇੰਟਲ, ਮਾਨਸਾ ਹਜ਼ਾਰ ਰੁਪਏ ਤੇ ਆਲੂ ਮਲੋਟ ਵਿਕਿਆ ਜੀ ਛੇ ਸੌ ਰੁਪਏ ਫੀ ਕੁਇੰਟਲ।
ਜੀ। ਹੂੰ ਅੱਛਾ ਜੀ।
ਪਿਆਜ਼ ਚੌਹਾਨ ਸਾਹਿਬ ਬਾਰਾਂ ਸੌ ਨੂੰ ਵਿਕਿਆ ਜਲੰਧਰ, ਸਤਾਰਾਂ ਸੌ ਨੂੰ ਬੁਢਲਾਡਾ, ਪੱਚੀ ਸੌ ਫਾਜ਼ਿਲਕਾ, ਗਿਆਰਾਂ ਸੌ ਲੁਧਿਆਣਾ, ਮਾਨਸਾ ਉੱਨੀ ਸੌ ਰੁਪਏ ਤੇ ਮਲੋਟ ਪਿਆਜ਼ ਦਾ ਅੱਜ ਦਾ ਭਾਅ ਜਿਹੜਾ ਫੀ ਕੁਇੰਟਲ ਰਿਹਾ ਉਹ ਵੀ ਰਿਹਾ ਉੱਨੀ ਸੌ ਰੁਪਏ।
ਹੂੰ ਹੂੰ ਜੀ।
ਟਮਾਟਰ ਜਲੰਧਰ ਵਿਕਿਆ ਸਤਾਈ ਸੌ ਰੁਪਏ ਜੀ, ਬੁਢਲਾਡਾ ਪੈਂਤੀ ਸੌ, ਫਾਜ਼ਿਲਕਾ ਪੰਜ ਹਜ਼ਾਰ, ਲੁਧਿਆਣਾ ਇੱਕੀ ਸੌ ਰੁਪਏ, ਮਾਨਸਾ ਸੋਲਾਂ ਸੌ ਰੁਪਏ ਤੇ ਮਲੋਟ ਟਮਾਟਰ ਕੁਇੰਟਲ ਪੰਦਰਾਂ ਸੌ ਰੁਪਏ ਫੀ ਕੁਇੰਟਲ।
ਅੱਛਾ ਜੀ।
ਬੈਂਗਣ ਜਲੰਧਰ ਵਿਕਿਆ ਦੋ ਹਜ਼ਾਰ ਰੁਪਏ ਕੁਇੰਟਲ ਜੀ, ਬੁਢਲਾਡਾ ਛੱਬੀ ਸੌ ਰੁਪਏ, ਫਾਜ਼ਿਲਕਾ ਦੋ ਹਜ਼ਾਰ ਰੁਪਏ, ਨੌ ਸੌ ਪੰਜਾਹ ਰੁਪਏ ਕੁਇੰਟਲ ਬੈਂਗਣ ਅੱਜ ਲੁਧਿਆਣਾ ਰਿਹਾ, ਅਠਾਰਾਂ ਸੌ ਨੂੰ ਮਾਨਸਾ ਤੇ ਉੱਨੀ ਸੌ ਰੁਪਏ ਕੁਇੰਟਲ ਬੈਂਗਣ ਅੱਜ ਮਲੋਟ 'ਚ ਵਿਕਿਆ ਜੀ।
ਜੀ ਜੀ ਜੀ।
ਭਿੰਡੀ ਜਲੰਧਰ ਵਿਕੀ ਆ ਚੌਵੀ ਸੌ ਨੂੰ, ਬੁਢਲਾਡਾ ਉਨਤਾਲੀ ਸੌ, ਫਾਜ਼ਿਲਕਾ ਪੰਜ ਹਜ਼ਾਰ ਰੁਪਏ, ਲੁਧਿਆਣਾ ਸਤਾਰਾਂ ਸੌ ਪੰਜਾਹ ਰੁਪਏ, ਮਾਨਸਾ ਪੰਦਰਾਂ ਸੌ ਰੁਪਏ ਤੇ ਮਲੋਟ ਭਿੰਡੀ ਦਾ ਅੱਜ ਕੁਇੰਟਲ ਦਾ ਭਾਅ ਰਿਹਾ ਅਠਾਰਾਂ ਸੌ ਰੁਪਏ ਫੀ ਕੁਇੰਟਲ।
ਹੂੰ ਹੂੰ
ਸਾਰੇ ਰੇਟਾਂ 'ਚ ਫਾਜ਼ਿਲਕਾ ਬਾਜੀ ਮਾਰ ਰਿਹਾ ਲੱਗਦਾ।
ਮਾਰ ਗਿਆ ਮਾਰ ਗਿਆ, ਚੰਗੀ ਗੱਲ ਆ, ਬਾਜੀ ਹਰੇਕ ਜਗ੍ਹਾ ਵੱਜਣੀ ਚਾਹੀਦੀ ਮੈਂ ਕਹਿੰਦਾ।
ਮਾਰ ਇਹ ਤਾਂ ਵਾਰ ਵਾਰ ਹੀ ਆ
<laughs> ਬਹੁਤ ਵਧੀਆ, ਠੀਕ ਹੈ ਜੀ।
ਆ ਸੋ ਇਹ ਤਾਂ ਸੀਗੇ ਮੰਡੀਆਂ ਦੇ ਭਾਅ ਦਿੱਤੇ ਆਪਾਂ ਸੁਣਾ।
ਕਿਸੇ ਦਿਨ।
ਜੀ ਜੀ ਜੀ।
ਹੁਣ ਡਾਕਟਰ ਸਾਹਿਬ ਆਏ ਆ, ਇਹਨਾਂ ਤੋਂ ਜਾਣਕਾਰੀ ਲੈਣੀ ਆ। ਤੇ ਡਾਕਟਰ ਸਾਹਿਬ, ਜਿਸ ਵਿਸ਼ੇ ਤੇ ਅੱਜ ਜਾਣਕਾਰੀ ਲੈਣੀ ਹੈ, ਥੋੜ੍ਹੀ
ਬਿਲਕੁਲ।
ਹਾਂਜੀ ਹਾਂਜੀ,
ਜਿਹੀ ਉਹਦੀ ਆਪਾਂ ਵੀਡੀਓ ਵੀ ਦਿਖਾਈ ਆ, ਤੇ ਹੁਣ ਤੁਹਾਡੇ ਕੋਲੋਂ ਰਹਿੰਦੀ ਜਾਣਕਾਰੀ ਜਿਹੜੀ ਲੈਣੀ ਆ ਉਹ ਹੈਗੀ ਆ ਜੀ ਸਾਡਾ ਅੱਜ ਦਾ ਵਿਸ਼ਾ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ। ਇਹਦੇ ਬਾਰੇ ਚ ਅੱਜ ਆਪਾਂ ਗੱਲਾਂ ਬਾਤਾਂ ਕਰਨੀ ਹੈ।
ਬਿਲਕੁਲ
ਕਿਸਾਨ ਵੀਰੋ ਤੇ ਭੈਣੋ, ਇਸ ਵਿਸ਼ੇ ਤੇ ਤੁਸੀਂ ਕੋਈ ਸਵਾਲ ਪੁੱਛਣਾ ਹੋਵੇ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਸਾਡੇ ਫੋਨ ਨੰਬਰ ਤੁਸੀਂ ਨੋਟ ਕਰ ਲਓ। ਫੋਨ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ। ਤੇ ਤੁਸੀਂ ਸਾਨੂੰ ਫੋਨ ਕਰੋ, ਡਾਕਟਰ ਸਾਹਿਬ ਸਾਡੇ ਕੋਲ ਬੈਠੇ ਆ ਤੇ ਤੁਹਾਡੇ ਹਰੇਕ ਸਵਾਲ ਦਾ ਜਵਾਬ ਦੇਣਗੇ।
ਜਵਾਬ ਦੇ
ਜੀ ਜੀ।
ਡਾਕਟਰ ਸਾਹਿਬ, ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ, ਸਾਡੀ ਖੇਤੀਬਾੜੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਆ, ਇਹੋ ਜਿਹੀਆਂ ਕਾਫੀ ਯੋਜਨਾਵਾਂ ਆ ਜਾਂਦੀਆਂ ਆ ਜਿਹਦੇ ਨਾਲ ਜਿਹੋ ਜਿਹਾ ਸਾਡੇ ਦੇਸ਼ ਨੂੰ ਅੰਨ ਦੀ ਲੋੜ ਹੁੰਦੀ ਆ, ਜਿਹੋ ਜਿਹਾ ਅਨਾਜ ਅਸੀਂ ਅਪਣਾਉਣਾ ਹੁੰਦਾ, ਜੇ ਸਾਨੂੰ ਕਿਤੇ ਲੱਗਦਾ ਸਾਡਾ ਕਿਸਾਨ ਕਿਤੇ ਕਮਜ਼ੋਰ ਹੋ ਰਿਹਾ, ਉੱਥੇ ਕੋਈ ਨਾ ਕੋਈ ਯੋਜਨਾ ਸਰਕਾਰ ਸ਼ੁਰੂ ਕਰ ਦਿੰਦੀ ਹੈ।
ਜੀ, ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ।
ਹੂੰ।
ਹੁਣ ਆਹ ਜਿਹੜੀ ਯੋਜਨਾ ਜਿਹਦੇ ਬਾਰੇ ਆਪਾਂ ਗੱਲ ਕਰਦੇ ਹਾਂ, ਇਹਦਾ ਕੀ ਮਕਸਦ ਹੈ ਜੀ?
ਹੂੰ ਹੂੰ ਤੇਜਪਾਲ ਜੀ, ਇਹਦਾ ਜੀ ਐਕਚੁਅਲੀ ਜਿਹੜੀ ਮਾਨਯੋਗ ਸਾਡੇ ਪ੍ਰਧਾਨ ਮੰਤਰੀ ਸ਼੍ਰੀ Narendra Modi ਜੀ ਵੱਲੋਂ ਫਰਵਰੀ ਦੋ ਹਜ਼ਾਰ ਉੱਨੀ ਵਿੱਚ ਇਹ ਜਿਹੜੀ ਸਕੀਮ ਜਿਹੜੀ ਸੀ ਇਹ ਸ਼ੁਰੂ ਕੀਤੀ ਗਈ ਸੀ।
ਜੀ ਆਹ
ਇਸ ਦਾ ਮੁੱਖ ਮਕਸਦ ਸੀਗਾ ਕਿ ਜੋ ਕਿਸਾਨਾਂ ਵੱਲੋਂ ਖੇਤੀ ਉਤਪਾਦਨ ਵਿੱਚ ਜੋ ਖੇ ਖਰਚੇ ਕੀਤੇ ਜਾਂਦੇ ਆ, ਉਹਦਾ ਕੁਛ ਹੱਦ ਤੱਕ ਉਹਦੀ ਪੂਰਤੀ ਕਰਨੀ, ਜਿਵੇਂ ਖਾਦਾਂ ਦਾ ਖਰਚਾ ਵਾ, ਡੀਜ਼ਲ ਦਾ ਖਰਚਾ ਵਾ, ਕੋਈ ਕੀਟਨਾਸ਼ਕ ਦਾ ਖਰਚਾ, ਕੋਈ ਬੀਜ ਦਾ ਖਰਚਾ ਵਾ, ਤਾਂ ਉਹਦਾ ਕੁਛ ਹੱਦ ਤੱਕ ਮਤਲਬ ਕਿ ਜਿਹੜਾ ਵਾ ਉਹਨੂੰ ਪੂਰਤੀ ਕਰਨੀ।
ਹੂੰ ਆਹ ਠੀਕ ਹੈ, ਹੂੰ ਆਹ
ਸੋ ਉਹਦੇ ਨਾਲ ਕੀ ਕਿਸਾਨ ਛੋਟੇ ਵੀ ਜਿਹੜੇ ਛੋਟੇ ਕਿਸਾਨ ਨੇ ਉਹਨਾਂ ਨੂੰ ਬਹੁਤ ਮਦਦ ਮਿਲ ਜਾਂਦੀ ਆ।
ਹੂੰ ਹੂੰ
ਕੋਈ ਖਾਦ ਲੈਣੀ ਆ, ਕੋਈ ਬੀਜ ਲੈਣਾ ਵਾ, ਟਾਈਮ ਸਿਰ ਉਹਦੇ ਕੋਲ ਕਈ ਵਾਰੀ ਪੈਸਾ ਨਹੀਂ ਹੁੰਦਾ, ਤਾਂ ਉਹ ਆਪਣੇ ਬੈਂਕ 'ਚੋਂ ਕਢਾ ਕੇ ਆਪਣਾ ਉੱਧਰੋਂ ਲੈ ਸਕਦਾ ਵਾ।
ਹੂੰ ਆਹ
ਸੋ ਮੇਨ ਮਕਸਦ ਇਹੀ ਕਿ ਆਪਾਂ ਨੂੰ ਕੁਛ ਨਾ ਕੁਛ ਹੱਦ ਤੱਕ ਜਿਹੜੀ ਆ ਉਹਦੀ ਪੂਰਤੀ ਹੋ ਸਕੇ।
ਹੂੰ
ਉਹ ਤਾਂ ਬਹੁਤ ਵਧੀਆ ਗੱਲ ਆ ਜੀ।
ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈ।
ਬੀਜ ਲੈਣੇ ਸੀ ਮਹਿੰਗੇ ਭਾਅ ਦਾ, ਉਹਦੇ ਲਈ ਸਾਨੂੰ ਥੋੜ੍ਹਾ ਜਿਹੀ ਰਾਹਤ ਮਿਲ ਜੂਗੀ, ਹੈ ਨਾ।
ਹਾਂਜੀ ਹਾਂਜੀ,
ਸੋ
ਬਿਲਕੁਲ ਬਿਲਕੁਲ
ਆਹ ਆਹ ਬਿਲਕੁਲ ਜੀ, ਬਿਲਕੁਲ
ਕਈ ਵਾਰੀ ਉਹ ਖਾਦ ਲੈਣੀ ਹੁੰਦੀ ਉਹਦੇ ਲਈ ਮਿਲ ਜੂ। ਸੋ ਡਾਕਟਰ ਸਾਹਿਬ, ਗੱਲ ਇਹ ਆ ਵੀ ਦੇਖੋ, ਪੂਰਾ ਭਾਰਤ ਦੇ ਕਿਸਾਨ ਵੀਰ ਇਸ ਕਿਸਾਨ ਸਨਮਾਨ ਨਿਧੀ
ਜੀ ਜੀ ਜੀ
ਬਿਲਕੁਲ ਸਕਰੀਨ ਜੁੜ ਜੁੜੇ ਦੇ, ਬਿਲਕੁਲ
ਯੋਜਨਾ ਦਾ ਲਾਭ ਲੈ ਰਹੇ ਆ, ਹੈ ਨਾ। ਸੋ ਜੇ ਮੈਂ ਗੱਲ ਕਰਾਂ ਪੰਜਾਬ ਦੀ, ਕਿੰਨੇ ਕੁ ਕਿਸਾਨ ਨੇ ਸਾਡੇ ਪੰਜਾਬ ਦੇ ਜਿਹੜੇ ਇਸ ਸਕੀਮ ਦਾ ਲਾਭ ਲੈ ਸਕਦੇ ਨੇ, ਤੇ ਹੁਣ ਕਿੰਨੇ ਕੁ ਕਿਸਾਨ ਵੀਰ ਉਹ ਨੇ ਜਿਹੜੇ ਇਹ ਕਿਸਾਨ ਲਾਭ ਲੈ ਰਹੇ ਆ?
ਬਿਲਕੁਲ ਬਿਲਕੁਲ ਲੈ ਲੈ ਗਏ। ਸੋ ਇਹਦੇ ਵਿੱਚ ਚੌਹਾਨ ਸਾਹਿਬ, ਜੇਕਰ ਇਹ ਆਪਾਂ ਦੇਖੀਏ ਕਿ ਕਿਹੜੇ ਕਿਸਾਨ ਲਾਭ ਲੈ ਲੈ ਸਕਦੇ ਆ, ਇਹਦੇ ਵਿੱਚ ਕੋਈ ਵੀ ਕਿਸਾਨ, ਚਾਹੇ ਛੋਟਾ ਚਾਹੇ ਵੱਡਾ, ਉਹਦੇ ਵਿੱਚੋਂ ਉਹਦੀ ਜਿਹੜੀ ਵਾਹੀਯੋਗ ਜ਼ਮੀਨ ਜਿਹੜੀ ਆ ਉਹ ਹੋਣੀ ਚਾਹੀਦੀ, ਉਹਦੇ ਨਾਂ ਤੇ ਹੋਣੀ ਚਾਹੀਦੀ ਆ, ਜਮ੍ਹਾਂਬੰਦੀ ਉਹਦੇ ਨਾਂ ਤੇ ਹੋਣੀ ਚਾਹੀਦੀ ਆ।
ਹੂੰ
ਕਿੰਨੀ ਕੁ ਹੋਣੀ ਚਾਹੀਦੀ ਹੈ ਸਰ ਜ਼ਮੀਨ
ਠੀਕ ਹੈ।
ਉਹਦੇ 'ਚ ਵਾਹੀਯੋਗ ਅੱਧੇ ਕਿੱਲੇ ਤੋਂ ਲੈ ਕੇ ਕਨਾਲ ਤੋਂ ਲੈ ਕੇ ਜਿੰਨੀ ਮਰਜ਼ੀ ਹੋਵੇ, ਉਹਦੇ 'ਚ ਕੋਈ ਬੰਦਿਸ਼ ਨਹੀਂ ਹੈਗੀ, ਪਰ ਵਾਹੀਯੋਗ ਹੋਣੀ ਚਾਹੀਦੀ ਹੈ,
ਘੱਟੋ ਘੱਟ? ਮਤਲਬ ਵਾਹੀਯੋਗ ਜ਼ਮੀਨ ਹੋਵੇ। ਅੱਛਾ ਜੀ।
ਹੂੰ
ਵਾਹੀਯੋਗ ਹੋਣੀ ਚਾਹੀਦੀ ਹੈ। ਸੋ ਇਹਦੇ ਵਿੱਚ ਜੇ ਦੇਖੀਏ ਤਾਂ ਪੰਜਾਬ ਦੇ ਵਿੱਚ ਤਕਰੀਬਨ ਅਠਾਰਾਂ ਲੱਖ ਚਾਲੀ ਹਜ਼ਾਰ ਜਿਹੜਾ ਕਿਸਾਨ ਜਿਹੜਾ ਵਾ ਉਹ ਇਸ ਸਕੀਮ ਤੋਂ ਲਾਭ ਲੈ ਰਿਹਾ ਵਾ।
ਹੂੰ
ਸੋ ਉਹਦੇ ਵਿੱਚ ਜੇਕਰ ਅਸੀਂ ਦੇਖੀਏ ਕਿ ਈ ਕੇ ਵਾਈ ਸੀ ਜਿਹੜੀ ਜਿਹੜੀ ਕਿ ਇਲੈਕਟ੍ਰੋਨਿਕ ਨੋ your customer, ਉਹ ਚੌਦਾਂ ਲੱਖ ਬੱਤੀ ਹਜ਼ਾਰ ਫਾਰਮਰ ਦੀ ਹੋ ਚੁੱਕੀ ਆ, ਤਕਰੀਬਨ ਇਕਿਆਸੀ ਹਜ਼ਾਰ ਹੋ ਗਏ ਦੇ ਆ ਕੇ ਵਾਈ ਸੀ ਜਿਹੜੀ ਆ, ਤੇ ਉਹਦੇ ਵਿੱਚੋਂ ਉੱਨੀ ਕੁ ਪਰਸੈਂਟ ਰਹਿ ਗਈ ਆ ਹੁਣ।
ਹੂੰ ਕੇ ਵਾਈ ਸੀ ਜਿਹਨੂੰ ਆਪਾਂ ਕਹਿ ਦਈਏ। ਹਾਂ। ਹੂੰ
ਸੋ ਇਹਦੇ ਵਿੱਚ ਕਾਫੀ ਫਾਰਮਰ ਜਿਹੜੇ ਨੇ ਹੁਣ ਇਹਦੀ ਜਿਹੜਾ ਫਾਇਦਾ ਲੈ ਰਹੇ ਆ।
ਹਾਂ। ਅੱਛਾ ਡਾਕਟਰ ਸਾਹਿਬ, ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਆ ਸਾਨੂੰ ਕਹਿੰਦੇ ਵੀ ਭਾਈ ਸਕੂਲ ਚਲੋ ਪੜ੍ਹ ਕੇ ਆਓ, ਹੈਂ।
ਹੂੰ ਬਿਲਕੁਲ ਬਿਲਕੁਲ,
ਜਦੋਂ ਅਸੀਂ ਪੜ੍ਹ ਕੇ ਆਉਂਦੇ ਆ ਫਿਰ ਅਸੀਂ ਕਾਲਜ ਚਲ ਜਾਂਦੇ ਆ, ਡਿਗਰੀ ਲੈ ਕੇ ਆਉਂਦੇ ਆ, ਤੇ ਫਿਰ ਸਾਨੂੰ ਕਹਿੰਦੇ ਵੀ ਕਾਕਾ ਤੇਰੀ ਆਹ ਯੋਗਤਾ ਹੋ ਗਈ ਆ, ਹੁਣ ਤੈਨੂੰ ਇਹੋ ਜਿਹਾ ਕੰਮ ਮਿਲ ਜੂਗਾ, ਇੰਨੇ ਕੁ ਪੈਸੇ ਕਮਾਉਣ ਲੱਗ ਜਾਏਗਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂ ਬਿਲਕੁਲ।
ਹੁਣ ਇਹ ਜਿਹੜੀ ਸਕੀਮ ਤੁਸੀਂ ਕਹਿੰਦੇ ਆ, ਇਹ ਜਿਹੜੀ ਯੋਜਨਾ ਹੈਗੀ ਆ, ਇਹਦੀ ਕੋਈ ਯੋਗਤਾ ਹੈ ਖਾਸ ਜਾਂ ਕੋਈ ਵੀ ਕਿਸਾਨ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਹਰ ਇੱਕ ਬੰਦਾ ਇਹਦਾ ਲਾਭ ਲੈ ਸਕਦਾ?
ਨਹੀਂ, ਇਹਦੇ ਵਿੱਚ ਯੋਗਤਾ ਹੈਗੀ ਆ। ਯੋਗਤਾ ਦਾ ਮਤਲਬ ਇਹ ਹੈ ਕਿ ਕੋਈ ਵੀ ਕਿਸਾਨ ਜਿਹੜਾ ਵਾ ਜਿਹਦਾ ਆਪਣੀ ਵਾਹੀਯੋਗ ਜ਼ਮੀਨ ਆ, ਉਹ ਇਸ ਦਾ ਜਿਹੜਾ ਯੋਗਤਾ ਰੱਖਦਾ ਵਾ।
ਹੂੰ ਹੂੰ
ਬਟ ਇਹਦੇ ਵਿੱਚ ਕੁਛ ਉਹ ਕਿਸਾਨ ਜਿਹੜੇ ਕੋਈ ਸੰਵਿਧਾਨਕ ਅਹੁਦੇ 'ਤੇ ਬੈਠੇ ਆ ਜਾਂ ਸਰਕਾਰੀ ਮੁਲਾਜ਼ਮ ਆ, ਉਹ ਜਿਹੜੇ ਇਸ ਜਾਂ ਇਨਕਮ ਟੈਕਸ ਪੇਅਰ ਆ, ਇਸ ਸਕੀਮ ਦੇ ਵਿੱਚ ਨਹੀਂ ਆਉਂਦੇ ਉਹ।
ਹੂੰ ਹੂੰ ਅੱਛਾ ਜੀ। ਹੂੰ
ਇੱਕ ਹੋਰ ਇਹ ਹੈ ਕਿ ਜਿਹੜੇ ਪੈਨਸ਼ਨਰ ਆ ਉਹ ਵੀ ਨਹੀਂ ਆਉਂਦੇ, ਐਕਸੈਪਟ ਕਿ ਜਿਹੜੇ ਦਸ ਹਜ਼ਾਰ ਤੋਂ ਘੱਟ ਹੋਵੇ ਉਹਨਾਂ ਦੀ ਪੈਨਸ਼ਨ।
ਹੂੰ ਹੂੰ ਹੂੰ
ਫਿਰ ਫਿਰ ਇਹਦੇ ਵਿੱਚ ਕੀ ਕਿ ਜਿਹੜੇ ਦਸ ਭਾਵੇਂ ਉਹ ਦਸ ਹਜ਼ਾਰ ਤੋਂ ਘੱਟ ਵੱਧ ਆ, ਪਰ ਉਹਦੇ ਜਿਹੜੇ ਕਲਾਸ ਫੋਰ ਆ ਜਿਹੜਾ ਇੰਪਲਾਈ ਆ, ਉਹ ਇਸ ਯੋਜਨਾ ਦਾ ਜਿਹੜਾ ਵਾ ਯੋਗਤਾ ਰੱਖਦਾ ਵਾ, ਉਹ ਆਪਣਾ ਅਪਲਾਈ ਕਰ ਸਕਦਾ ਵਾ।
ਹੂੰ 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 ਠੀਕ ਹੈ।
ਬਟ ਬਸ਼ਰਤੇ ਕਿ ਉਹਦੀ ਜਿਹੜੀ ਜਿਹੜੀ ਉਹਦੀ ਨਾਂ 'ਤੇ ਜ਼ਮੀਨ ਜਿਹੜੀ ਆ ਉਹ ਦੋ ਹਜ਼ਾਰ ਉੱਨੀ ਤੋਂ ਪਹਿਲਾਂ ਹੋਣੀ ਚਾਹੀਦੀ ਆ।
ਅੱਛਾ ਜੀ, ਠੀਕ ਹੈ।
ਮਤਲਬ ਕਿ ਜਿਹੜੀ ਹੁਣ ਜਿਹੜੀ ਮੰਨ ਲਓ ਜਮ੍ਹਾਂਬੰਦੀ ਬਾਅਦ ਚ ਕਰਾਈ ਆ, ਉਹ ਐਲੀਜੀਬਲ ਨਹੀਂ ਹੋਊਗਾ।
ਹੂੰ ਹੂੰ
ਇੱਕ ਹੋਰ ਗੱਲ ਹੈ ਕਿ ਜੇਕਰ ਉਹ ਉਹਦਾ ਕੋਈ ਪੇਰੈਂਟਸ ਜਾਂ ਉਹਦਾ ਪਿਤਾ ਵਾ ਜਾਂ ਕੋਈ ਉਹਦਾ ਡੈਥ ਹੋ ਜਾਂਦੀ ਆ, ਉਹਦੇ ਵਾਰਸ ਆ, ਉਹ ਜਦੋਂ ਮਰਜ਼ੀ ਕਰਵਾ ਸਕਦੇ ਆ, ਉਹਦਾ ਕੋਈ ਨਹੀਂ ਆ ਵੀ ਦੋ ਹਜ਼ਾਰ ਉੱਨੀ ਤੋਂ ਹੋਣੀ ਚਾਹੀਦੀ, ਕਿਉਂਕਿ ਉਹਦੇ ਉਹਦੇ ਇੱਕ ਵਾਰੀ ਜਿਹੜਾ ਵਾਰਸ ਆ ਉਹਦਾ ਜਿਹੜਾ ਉਹ ਕਰਵਾ ਸਕਦਾ ਵਾ।
ਹੂੰ ਹੂੰ ਅੱਛਾ, ਉਹਦਾ ਕੋਈ ਦੂਸਰਾ ਨਹੀਂ। ਹਾਂ, ਠੀਕ ਹੈ। ਹਾਂਜੀ ਹਾਂਜੀ।
ਸੋ ਇਹ ਐਲੀਜੀਬਿਲਟੀ ਹੈ ਕਿ ਇੱਕ ਸੰਵਿਧਾਨਕ ਅਹੁਦਿਆਂ 'ਤੇ ਨਾ ਹੋਵੇ, ਸਰਕਾਰੀ ਮੁਲਾਜ਼ਮ ਨਾ ਹੋਵੇ, ਇੱਕ ਇਨਕਮ ਟੈਕਸ ਨਾ ਪੇਅਰ ਹੋਵੇ।
ਹੂੰ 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 ਹੂੰ
ਸੋ ਇਹ ਮੋਟੇ ਮੋਟੇ ਤੌਰ 'ਤੇ ਜਿਹੜਾ ਉਹ ਫਾਰਮਰ ਜਿਹੜੇ ਚ ਆ ਸਕਦੇ ਆ।
ਹੂੰ
ਡਾਕਟਰ ਸਾਹਿਬ, ਤੁਸੀਂ ਗੱਲ ਤਾਂ ਇਹ ਬਿਲਕੁਲ ਸਹੀ ਦੱਸੀ ਆ, ਪਰ ਕਈ ਵਾਰੀ ਕਿਸਾਨ ਵੀਰ ਇੱਕ ਘਰ ਦੇ ਵਿੱਚ ਬੜੇ ਮਤਲਬ ਭਰਾ ਭੈਣ ਹੁੰਦੇ ਨੇ ਜਿਨ੍ਹਾਂ ਦੇ ਨਾਮ ਤੇ ਜ਼ਮੀਨ ਹੁੰਦੀ ਆ, ਉਹ ਸਾਰੇ ਹੀ ਲੈ ਸਕਦੇ ਆ ਫਿਰ ਲਾਭ?
ਹੂੰ ਨਹੀਂ, ਇੱਕ ਜਿਹੜਾ ਪਰਿਵਾਰ ਦਾ ਮਤਲਬ ਕਿ ਇੱਕ ਪਰਿਵਾਰ ਦਾ ਮਤਲਬ ਕਿ ਜਿਹੜੇ ਮਾਤਾ ਪਿਤਾ ਤੇ ਅਠਾਰਾਂ ਸਾਲ ਤੋਂ ਘੱਟ ਬੱਚੇ।
ਹੂੰ ਠੀਕ ਹੈ ਜੀ।
ਫਿਰ ਇਹਦੇ 'ਚ ਇੱਕ ਹੋਰ ਗੱਲ ਹੈ ਕਿ ਅਠਾਰਾਂ ਸਾਲ ਤੋਂ ਜਿਹੜੇ ਘੱਟ ਹੋਣਗੇ ਉਹ ਤਾਂ ਲੈ ਉਹ ਪਰਿਵਾਰ ਹੋ ਗਿਆ ਨਾ, ਪਰਿਵਾਰ ਹੋ ਗਿਆ
ਅਠਾਰਾਂ ਸਾਲ ਤੋਂ ਵੱਧ ਉਹਦੇ ਨਾਲ ਹੀ ਆ ਗਏ, ਫਾਦਰ ਦੇ ਨਾਲ, ਉਹ ਪਰਿਵਾਰ ਹੋ
ਹਾਂਜੀ ਹਾਂਜੀ।
ਅਠਾਰਾਂ ਸਾਲ ਤੋਂ ਉੱਪਰ ਜਿਹੜਾ ਵਾ ਉਹ ਇੱਕ ਅਡਲਟ 'ਚ ਆ ਜਾਂਦਾ, ਅਡਲਟ 'ਚ ਆ ਜਾਂਦਾ, ਉਹ ਅਲੱਗ ਲੈ ਸਕਦਾ।
ਗਿਆ ਜੀ, ਅਲੱਗ ਲਾਭ ਲੈ ਸਕਦਾ, ਉਹ ਪਰਿਵਾਰ
ਹੂੰ
ਹੁਣ ਇਹਦੇ ਵਿੱਚ ਕੀ ਹੈ ਕਿ ਜੇ ਉਹ ਦੋਵੇਂ ਜਣੇ ਜੀ ਲੈ ਰਹੇ ਆ,
ਅਲੱਗ ਬਣ ਗਿਆ।
ਹੂੰ
ਉਹ ਇਨਐਲੀਜੀਬਲ ਹੋ ਜਾਣਗੇ,
ਠੀਕ ਆ।
ਉਹ
ਉਹਨੂੰ ਫਿਰ ਦੁਬਾਰਾ ਨਹੀਂ ਮਿਲੂਗੀ। ਉਹ ਇੱਕੋ ਘਰ ਦੇ ਵਿੱਚੋਂ ਇੱਕ ਮੈਂਬਰ ਹੀ ਲੈ ਸਕਦਾ
ਹੂੰ ਹੂੰ
ਹੂੰ ਹੂੰ
ਜਿਹੜਾ ਪਰਿਵਾਰ ਆ, ਜਾਂ ਤੇ ਉਹ ਆਪਣਾ ਬੰਦਾ ਲੈ ਸਕਦਾ ਜਾਂ ਜਨਾਨੀ ਲੈ ਸਕਦੀ ਆ।
ਹੂੰ
ਸੋ ਕਹਿਣ ਦਾ ਭਾਵ ਇਹ ਆ ਇਹਨਾਂ ਦਾ, ਡਾਕਟਰ ਸਾਹਿਬ ਬਹੁਤ ਵਧੀਆ ਗੱਲ ਤੁਸੀਂ ਸਾਨੂੰ ਦੱਸ ਦਿੱਤੀ ਹੈ ਵੀ ਇੱਕ ਘਰ ਦੇ ਵਿੱਚੋਂ, ਇੱਕ ਪਰਿਵਾਰ ਦੇ ਵਿੱਚੋਂ
ਸੋ ਇਹਦੇ ਵਿੱਚ ਪਰਿਵਾਰ ਦੇ ਵਿੱਚ
ਹੂੰ
ਸਿਰਫ ਇੱਕੋ ਬੰਦਾ ਹੀ ਲੈ ਸਕਦਾ, ਜਾਂ ਤਾਂ ਉਹ ਮੇਨ ਘਰ ਦਾ ਜਿਹੜਾ ਮੁਖੀ ਆ ਉਹ,
ਬਿਲਕੁਲ ਬਿਲਕੁਲ ਮੁਖੀ ਹੋਵੇ,
ਹੂੰ
ਜਾਂ ਫਿਰ ਲੇਡੀ ਜਿਹੜੀ ਉਹਦੀ ਮਾਲਕਣ ਆ ਘਰ ਦੀ, ਜਾਂ ਉਹ, ਜਾਂ
ਲੇਡੀਜ਼ ਲੈ ਸਕਦੀ ਹੈ, ਪਰ
ਹੂੰ ਹੂੰ
ਦੋਨਾਂ ਚੋਂ ਇੱਕ ਲੈ ਸਕਦਾ। ਤੇ ਜਾਂ ਫਿਰ ਜੇ ਅਠਾਰਾਂ ਸਾਲ ਤੋਂ ਵੱਡੇ ਬੱਚੇ ਉਹ ਤਾਂ ਅਲੱਗ ਲੈ ਹੀ ਸਕਦੇ ਆ, ਉਹ
ਉਹ ਤਾਂ ਅਲੱਗ ਲੈ।
ਉਹ ਅਲੱਗ, ਉਹਨਾਂ ਦਾ ਹਿੱਸਾ ਹੀ ਅਲੱਗ ਹੋ ਗਿਆ ਹਨਾ।
ਤਾਂ ਉਹਨਾਂ ਦਾ ਪਰਿਵਾਰ ਹੀ ਅਲੱਗ ਹੋ ਗਿਆ ਹਨਾ। ਹਾਂ,
ਉਹਦੇ ਲਈ ਉਹਦੇ ਲਈ ਜਮਾਬੰਦੀ ਹੋਈ ਹੋਵੇ ਜਾਂ ਨਾ ਹੋਈ ਹੋਵੇ।
ਹਾਂ ਹਾਂ, ਜਮ੍ਹਾਂ ਜਮ੍ਹਾਂਬੰਦੀ ਉਹਦੇ 'ਚ ਮੈਂ ਪਹਿਲਾਂ ਗੱਲ ਕੀਤੀ ਕਿ ਜਮ੍ਹਾਂਬੰਦੀ
ਉਹ ਤਾਂ
ਹਾਂ
ਉਹਦੇ ਨਾਂ 'ਤੇ ਜਿਹੜਾ ਕੋਈ ਅਲੱਗ ਲੈਣਾ ਚਾਹੁੰਦਾ ਵਾ,
ਉਹ ਤਾਂ ਫਿਰ ਹੁਣ
ਹਾਂ
ਉਹਦੀ ਜਮ੍ਹਾਂਬੰਦੀ ਜਿਹੜੀ ਦੋ ਦੋ ਹਜ਼ਾਰ ਉੱਨੀ ਫਰਵਰੀ ਤੋਂ ਲੈ ਕੇ ਪਹਿਲਾਂ ਚਾਹੀਦੀ ਹੈ, ਉਹ ਤੋਂ ਪਹਿਲਾਂ ਚਾਹੀਦੀ ਆ,
ਹੂੰ ਉਹ ਤੋਂ ਪਹਿਲਾਂ ਹੋਣੀ।
ਹੂੰ ਜੀ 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 ਜੀ
ਬਾਅਦ ਨਹੀਂ ਚਾਹੀਦੀ।
ਹਾਂ,
ਜੀ।
ਉਹ ਐਲੀਜੀਬਲ ਉਹ ਲੈ ਸਕਦਾ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ ਡਾਕਟਰ ਸਾਹਿਬ, ਹੁਣ ਕਈ ਮੇਰੇ ਵਰਗੇ ਹੁੰਦੇ ਆ ਬੜੇ ਤੇਜ਼ ਹਨਾ, ਜਦੋਂ ਜਦੋਂ ਕੋਈ ਜਦੋਂ ਕੋਈ ਸਕੀਮ ਆਉਂਦੀ ਆ ਉਦੋਂ ਕਿਸੇ ਹੋਰ ਗੱਲਾਂ 'ਚ ਪਏ ਰਹਿਣਾ, ਉਹ ਪਿੰਡ ਦੀਆਂ ਆਹ ਹੋ ਗਿਆ, ਉਹ ਹੋ
ਹੂੰ ਹੂੰ ਸਹੀ ਗੱਲ ਹੈ, ਬਹੁਤ ਹੋ ਜਾਂਦੇ ਆ
ਉਹ ਤੁਹਾਡੇ ਤੇ ਤੁਹਾਡੇ ਤੇਜ਼ ਵਰਗਿਆਂ ਦੀ ਗੱਲ, ਤੁਹਾਡੇ ਤੇਜ਼ ਜਿੱਦਾਂ ਤੁਹਾਡੇ ਵਰਗੇ ਸੀ, ਉਹਨਾਂ ਨੇ ਸ਼ੁਰੂ 'ਚ ਜਦੋਂ ਸਕੀਮ ਚੱਲੀ ਨਾ ਉਹ ਦੋ ਹਜ਼ਾਰ ਉੱਨੀ 'ਚ, ਉਹਨਾਂ ਨੇ ਸਭ ਨੂੰ ਹੀ ਭਰਤੇ ਜੀ,
ਗਿਆ ਹੈ। ਹਾਂ ਆ
ਸਾਰੇ, ਰੱਖਿਆ ਹੋਏ ਨੇ ਭਰਦੇ, ਸਾਰਿਆਂ ਨੇ ਭਰਦੇ।
ਇੱਕ ਇੱਕ ਕਿਸ਼ਤ ਸਭ ਨੂੰ ਹੀ ਆ ਗਈ।
ਆ ਪਰ ਮੇਰੇ ਵਰਗਾ ਕੋਈ ਰਹਿ ਵੀ ਜਾਂਦਾ ਨਾ, ਕਿਉਂਕਿ ਪਿੰਡ ਦੇ ਹੋਰ ਕੰਮਾਂ ਤੋਂ ਵਿਹਲ ਨਹੀਂ ਮਿਲਦੀ ਹੈਨਾ।
ਹਾਂ ਹਾਂ ਬਿਲਕੁਲ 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 ਬਿਲਕੁਲ, ਹਾਂ ਹਾਂ
ਜਿਹੜੇ ਰਹਿ ਗਏ ਡਾਕਟਰ ਸਾਹਿਬ, ਚਾਹੇ ਜੇ ਜੇ ਜਮਾਬੰਦੀ ਉਹਨਾਂ ਦੀ ਦੋ ਹਜ਼ਾਰ ਉੱਨੀ ਤੋਂ ਪਹਿਲਾਂ ਦੀ ਆ ਤੇ ਉਹ ਹੁਣ ਅਪਲਾਈ ਕਰ ਸਕਦੇ, ਜਿੱਦਾਂ ਵੀ ਉਹ ਇਹਦਾ ਫਾਰਮ ਭਰ ਕੇ ਤੇ ਕਹਿਣ ਵੀ ਭਾਈ ਉਦੋਂ ਤਾਂ ਮੈਂ ਲਈ ਨਹੀਂ, ਪਰ ਹੁਣ ਮੈਨੂੰ ਉਹ ਦੇ ਦਿਓ।
ਬਿਲਕੁਲ ਬਿਲਕੁਲ, ਹਾਂ ਹਾਂ ਬਿਲਕੁਲ, ਉਹ ਭਰ ਸਕਦੇ ਆਪਣਾ, ਉਹਦੇ ਨਾਲ ਕਾਗਜ਼ਾਂ ਜਿਹੜੇ ਜ਼ਰੂਰੀ ਕਾਗਜ਼ਾਤ ਆ, ਜਮ੍ਹਾਂਬੰਦੀ ਆ, ਆਧਾਰ ਕਾਰਡ ਆ, ਪੈਨ ਕਾਰਡ ਆ, ਬੈਂਕ ਦੀ ਉਹਦੀ ਅਕਾਊਂਟ ਨੰਬਰ ਆ, ਉਹ ਆਪਣਾ ਜਿਹੜਾ ਵਾ ਸੰਬੰਧਿਤ ਖੇਤੀਬਾੜੀ ਦਫ਼ਤਰ ਦੇ ਵਿੱਚ ਸੰਪਰਕ ਕਰ ਸਕਦਾ, ਜਾਂ ਕਾਮਨ ਸਰਵਿਸ ਸੈਂਟਰ ਜਿਹੜੇ ਨੇ, ਜਿਹੜੇ ਕਿ ਹਰ ਪਿੰਡ ਦੇ ਵਿੱਚ ਤਕਰੀਬਨ ਹਰ ਕਸਬੇ ਦੇ ਵਿੱਚ ਹੈਗੇ ਨੇ, ਉੱਥੇ ਜਾ ਕੇ ਆਪਣੀ ਜਿਹੜੀ ਆ ਉਹ ਐਪਲੀਕੇਸ਼ਨ ਦੇ ਸਕਦਾ ਵਾ।
ਅੱਛਾ ਜੀ, ਅੱਛਾ, ਹਾਂ ਹਾਂ ਹਾਂ, ਅੱਛਾ, ਹੂੰ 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 ਹੂੰ
ਫਿਰ ਉਸ ਤੋਂ ਬਾਅਦ ਵੈਰੀਫਿਕੇਸ਼ਨ ਹੋਏਗੀ, ਉਹ ਜਿਹੜੇ ਉਹ ਕਰ ਸਕਦਾ ਅਪਲਾਈ ਜਾ ਕੇ, ਬਸ਼ਰਤੇ ਕਿ ਉਹਦੀ ਜਿਹੜੀ ਜਮ੍ਹਾਂਬੰਦੀ ਜਿਹੜੀ ਆ ਦੋ ਹਜ਼ਾਰ ਉੱਨੀ ਤੋਂ ਪਹਿਲਾਂ ਦੀ ਹੋਵੇ।
ਹੂੰ ਹੂੰ ਉੱਨੀ ਤੋਂ, ਹਾਂ ਠੀਕ ਹੈ,
ਮੈਨੂੰ ਨਹੀਂ ਲੱਗਦਾ ਕੋਈ ਕਿਸਾਨ ਵੀ ਰਹਿੰਦਾ ਹੋਊਗਾ ਜੀ, ਕਿਉਂਕਿ ਬਹੁਤ ਸਾਰੇ ਕਿਸਾਨ ਵੀਰਾਂ ਨੇ ਅਪਲਾਈ ਕਰਤਾ ਸੀ ਉਦੋਂ।
ਉਹਨੇ ਆ ਜਾਂਦੇ ਵੈਸੇ, ਆ ਜਾਂਦੇ ਆ ਜਾਂਦੇ।
ਹੈ ਹਾਂ ਜੀ,
ਚਲੋ ਜੇ ਕੋਈ ਰਹਿ ਵੀ ਗਿਆ ਇੱਕ ਉਹਦੇ ਉਹਦੀ ਦੋ ਹਜ਼ਾਰ ਉੱਨੀ ਤੋਂ ਪਹਿਲਾਂ
ਹਾਂਜੀ ਹਾਂਜੀ, ਕਰ ਸਕਦੇ ਕਰ ਸਕਦੇ,
ਕਰ ਸਕਦੇ,
ਦੀ ਹੈਗੀ ਆ ਜਮ੍ਹਾਂਬੰਦੀ ਤਾਂ ਉਹ ਲਾਭ ਲੈ ਸਕਦਾ ਨਾ।
ਲਾਭ ਲੈ ਸਕਦੇ।
ਹਾਂ,
ਸੋ ਡਾਕਟਰ ਸਾਹਿਬ ਫਿਰ ਗੱਲ ਇਹ ਆ ਵੀ ਲਾਭ ਦੀ ਗੱਲ ਕਰੀਏ ਹੁਣ ਆਪਾਂ, ਫਿਰ ਕਿੰਨਾ ਕੁ ਲਾਭ ਆ ਜਿਹੜਾ ਇੱਕ ਕਿਸਾਨ ਵੀਰ ਨੂੰ ਮਿਲਦਾ ਆ?
ਇਹਦੇ ਵਿੱਚ ਜਿਹੜੀ ਭਾਰਤ ਸਰਕਾਰ ਵੱਲੋਂ ਜਿਹੜਾ ਸਰ ਸਾਲ ਦਾ ਜਿਹੜਾ ਵਾ ਉਹ ਛੇ ਹਜ਼ਾਰ ਰੁਪਈਆ ਇੱਕ ਸਾਲ ਦਾ ਜਿਹੜਾ ਦੇਣਾ ਹੁੰਦਾ ਵਾ।
ਹੂੰ
ਇਹ ਜਿਹੜਾ ਛੇ ਹਜ਼ਾਰ ਰੁਪਇਆ ਵਾ ਇਹ ਚਾਰ ਮਹੀਨੇ ਬਾਅਦ ਤਿੰਨ ਕਿਸ਼ਤਾਂ ਦਿੱਤਾ ਜਾਂਦਾ।
ਹੂੰ
ਇਹ ਜਿਹੜਾ ਉਹਦੇ ਸੰਬੰਧਿਤ ਜਿਹੜਾ ਲਾਭਪਾਤਰੀ ਉਹਦੇ ਬੈਂਕ ਖਾਤੇ ਵਿੱਚ ਜਾਊਗਾ, ਤੇ ਜਿਹੜਾ ਬੈਂਕ ਆ ਉਹ ਬੈਂਕ ਖਾਤਾ ਜਿਹੜਾ ਵਾ ਉਹ ਆਧਾਰ ਕਾਰਡ ਦੇ ਨਾਲ ਲਿੰਕ ਹੋਣਾ ਚਾਹੀਦਾ ਵਾ।
ਹੂੰ ਹੂੰ ਹੂੰ
ਕਈ ਵਾਰੀ ਹੁੰਦਾ ਕੀ ਹੈ ਕਿ ਆਮ ਕਰਕੇ ਕਿਸਾਨ ਸਾਡੇ ਕੋਲ ਆ ਜਾਂਦੇ ਆ ਵੀ ਮੇਰੇ ਖਾਤੇ 'ਚ ਨਹੀਂ ਜਾ ਰਿਹਾ, ਮੇਰੀ ਕਿਸ਼ਤ ਬੰਦ ਹੋ ਗਈ ਆ।
ਹੂੰ ਹੂੰ
ਕਈ ਆਮ ਉਹਨਾਂ ਨੂੰ ਹੁੰਦਾ ਕਿ ਕਈਆਂ ਦੇ ਦੋ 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 ਤਿੰਨ ਤਿੰਨ ਖਾਤੇ ਹੁੰਦੇ ਆ, ਉਹ ਕਈ ਵਾਰ ਇੱਕ ਇੱਕ ਨੂੰ ਵੇਖਦੇ ਹੀ ਨਹੀਂ ਤੇ ਦੂਜੇ ਨੂੰ ਚੈੱਕ ਕਰਦੇ ਰਹਿੰਦੇ ਆ।
ਹੂੰ ਹੂੰ
ਉਹਦੇ 'ਚ ਮੇਰੀ ਇੱਕ ਬੇਨਤੀ ਇਹ ਹੈ ਕਿ ਆਪਣੇ ਜਿਹੜੇ ਵੀ ਕਿਸਾਨ ਵੀਰ ਜਿਨ੍ਹਾਂ ਦੇ ਖਾਤੇ ਆਪਣੇ ਆ, ਚਾਹੇ ਦੋ ਆ ਚਾਹੇ ਤਿੰਨ ਆ, ਜਦੋਂ ਵੀ ਕਿਸ਼ਤ ਆਉਂਦੀ ਆ ਉਹ ਸਾਰੇ ਕਿਸ਼ ਸਾਰੇ ਖਾਤੇ ਜਿਹੜੇ ਆ ਉਹ ਚੈੱਕ ਕਰਨ।
ਹੂੰ ਹੂੰ ਹੂੰ
ਅਵਲ ਤਾਂ ਵੈਸੇ ਉਹਨਾਂ ਨੂੰ ਆ ਜਾਂਦਾ ਵਾ ਮੈਸੇਜ ਵੀ ਆ ਜਾਂਦਾ ਵਾ, ਪਰ ਫਿਰ ਵੀ ਜੇਕਰ ਮੇਰੇ ਕੋਈ ਕਿਸਾਨ ਵੀਰ ਜੇ ਕੋਈ ਨਹੀਂ ਪੜ੍ਹਦਾ ਤੇ ਉਹ ਆਪਣੇ ਬੈਂਕ ਖਾਤੇ ਜਿਹੜੇ ਅਕਾਊਂਟ ਜਿਹੜੇ ਖਾਤੇ ਆ ਉਹਨੂੰ ਦੇਖ ਕੇ ਉਹ ਦੇਖ ਚੈੱਕ ਕਰ ਸਕਦਾ ਵੀ ਇਹਦੇ 'ਚ ਖਾਤੇ 'ਚ ਆਈ ਕਿ ਨਹੀਂ ਆਈ।
ਆ ਜਾਂਦਾ। ਹੂੰ ਹੂੰ
ਫਿਰ ਜਾ ਕੇ ਜੇ ਨਹੀਂ ਆਈ, ਫਿਰ ਸਾਡੇ ਜਿਹੜੇ ਖੇਤੀਬਾੜੀ ਦਫ਼ਤਰਾਂ ਦੇ ਵਿੱਚ ਜਾ ਕੇ ਉੱਥੇ ਆਪਣੀ ਦਰਖਾਸਤ ਦੇ ਸਕਦਾ ਵਾ।
ਹੂੰ
ਉਹ ਤੇਜਪਾਲ ਜੀ, ਪਤਾ ਕੀ ਹੁੰਦਾ, ਕਈ ਵਾਰੀ ਉਹ ਫੋਨ ਨਾਲ ਅਟੈਚ ਨਹੀਂ ਹੁੰਦਾ,
ਹੂੰ ਠੀਕ ਆ। ਹਾਂ ਜੀ,
ਹੂੰ ਹੂੰ
ਆਹ ਇਹ ਤਾਂ ਹੈ,
ਮੈਸੇਜ ਕਿੱਥੋਂ ਆਊਗਾ ਫਿਰ? ਆਧਾਰ ਕਾਰਡ ਨਾਲ ਫੋਨ ਵੀ ਅਟੈਚ ਹੋਣਾ ਬਹੁਤ ਜ਼ਰੂਰੀ ਆ, ਹਨਾ?
ਬਿਲਕੁਲ ਬਿਲਕੁਲ ਬਿਲਕੁਲ।
ਤਾਂ ਹੀ ਫਿਰ ਆਪਾਂ ਨੂੰ ਪਤਾ ਲੱਗੂਗਾ ਵੀ ਕਿਸ਼ਤ ਆ ਗਈ ਆ, ਹਨਾ?
ਆਹ ਆਹ ਹੋ ਜਾਂਦਾ ਹੋ ਜਾਂਦਾ ਹੈ।
ਨਹੀਂ, ਅੱਜ ਕੱਲ੍ਹ ਅੱਜ ਕੱਲ੍ਹ ਤੁਸੀਂ ਦੇਖੋ ਨਾ, ਜਦੋਂ ਵੀ ਕੋਈ ਮੰਨ ਲਓ ਕਿਸੇ ਵੀ ਸਬਸਿਡੀ ਦਾ ਕੋਈ ਵੀ ਕੋਈ ਵੀ ਆਪਾਂ ਕਰ ਰਹੇ ਹਾਂ,
ਹਾਂ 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 ਹਾਂ।
ਹਾਂਜੀ।
ਉਹ ਤੁਹਾਨੂੰ ਮੈਸੇਜ ਹੁੰਦਾ, ਸਬਸਿਡੀ ਜਿਹੜੀ ਆ ਉਹ ਆਧਾਰ ਕਾਰਡ ਦਾ ਲਿੰਕ ਜਿਹੜਾ ਜਿਹੜਾ ਅਕਾਊਂਟ ਹੋਊਗਾ ਉਹਦੇ ਵਿੱਚ ਹੀ ਆਊਗੀ,
ਹੂੰ
ਹੂੰ ਹੂੰ ਹੂੰ
ਤੇ ਉਹ ਜਿਹੜਾ ਜ਼ਰੂਰੀ ਹੈ ਇਸ ਵੇਲੇ।
ਆ ਤੇ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਵੀ ਭਾਈ ਇਹ ਲਿੰਕ ਹੋਣਾ ਜ਼ਰੂਰੀ ਹੈ।
ਹੂੰ।
ਬਿਲਕੁਲ ਬਿਲਕੁਲ।
ਅੱਛਾ ਡਾਕਟਰ ਸਾਹਿਬ, ਆਪਾਂ ਲੈਂਡ ਸੀਡਿੰਗ ਦੀ ਗੱਲ ਕਰਦੇ ਹਾਂ।
ਹੂੰ ਹੂੰ
ਲੈਂਡ ਸੀਡਿੰਗ ਵੀ ਕੀ ਮਤਲਬ ਇਹਦਾ ਹੈਗਾ ਵੀ ਇਹ ਜ਼ਰੂਰੀ ਹੈ ਇਹਦਾ ਲਾਭ ਲੈਣ?
ਬਿਲਕੁਲ ਬਿਲਕੁਲ। ਲੈਂਡ ਸੀਡਿੰਗ ਦਾ ਮਤਲਬ ਕੀ ਹੈ?
ਤੁਸੀਂ ਬੜੀ ਅੱਜ ਕੱਲ੍ਹ ਅੰਗਰੇਜ਼ੀ ਬੋਲਣ ਲੱਗ ਗਏ ਯਾਰ।
ਮੈਂ ਅੰਗਰੇਜ਼ੀ ਪਹਿਲਾਂ ਵੀ ਬੋਲਦਾ ਸੀ, ਪਰ ਪਹਿਲਾਂ ਗਲਤ ਮਲਤ ਬੋਲਦਾ ਸੀ, ਹੁਣ ਸਹੀ ਕਰ ਲਈ ਗੱਲ।
ਅੱਛਾ, ਲੈਂਡ ਸੀਡਿੰਗ, ਕਿਆ ਬਾਤ ਹੈ।
ਲੈਂਡ ਸੀਡਿੰਗ ਦਾ ਮਤਲਬ ਇਹ ਹੈ ਕਿ ਉਹ ਕਿਸਾਨ ਜਿਨ੍ਹਾਂ ਦਾ ਅਜੇ ਉਹਨਾਂ ਦਾ ਖਸਰਾ ਨੰਬਰ ਜਾਂ ਖਤੌਣੀ ਨੰਬਰ ਜਿਹੜਾ ਰਿਕਾਰਡ ਹੈ, ਜ਼ਮੀਨੀ ਰਿਕਾਰਡ ਆ, ਉਹ ਠੀਕ ਨਹੀਂ ਹੈਗਾ, ਤੇ ਫਿਰ ਵੀ ਉਹਦੀ ਜਿਹੜੀ ਕਿਸ਼ਤ ਜਿਹੜੀ ਬੰਦ ਹੋ ਸਕਦੀ ਹੋ ਗਈ ਹੋਏਗੀ।
ਹਾਂ ਆਹ ਹੂੰ ਹੂੰ
ਉਹ ਕਈ ਵਾਰੀ ਆਮ ਕਰਕੇ ਕਿਸਾਨ ਕਿਸਾਨ ਡਿਕਾਉਂਦੇ ਆ ਵੀ ਸਾਡੀ ਕਿਸ਼ਤ ਬੰਦ ਹੋ ਗਈ ਹੈ ਜੀ, ਜਾਂ ਤੇ ਉਹਦੀ ਈ ਕੇ ਵਾਈ ਸੀ ਨਹੀਂ ਹੋਏਗੀ, ਜਾਂ ਉਹਦਾ ਟੈਕਸ ਪੇਅਰ ਹੋ ਗਿਆ ਹੋਊਗਾ, ਜਾਂ ਉਹਦਾ ਕੀ ਹੈ ਕਿ ਉਹ ਜਿਹੜੀ ਆ ਉਹਦੀ ਜਿਹੜਾ ਜ਼ਮੀਨੀ ਰਿਕਾਰਡ ਜਿਹੜਾ ਉਹ ਦਰੁਸਤ ਨਹੀਂ ਹੋਏਗਾ।
ਹੂੰ ਆਹ ਹੂੰ ਹਾਂਜੀ ਹੂੰ
ਸੋ ਉਹਦੇ ਵਿੱਚ ਲੈਂਡ ਸੀਡਿੰਗ ਵਾਸਤੇ ਜਿਹੜੇ ਵੀ ਕਿਸਾਨ ਵੀਰ ਦੀ ਆਈ ਦੀ ਉਹ ਆਪਣਾ ਸਟੇਟਸ ਚੈੱਕ ਕਰੇ, ਉਹਦੇ ਵਿੱਚ ਆ ਜਾਊਗਾ ਕਿ land seeding yes or no ਆ, ਈ ਕੇ ਵਾਈ ਸੀ ਯੈਸ ਆ ਕਿ ਨੋ ਆ।
ਹੂੰ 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 ਹੂੰ
ਜੇ ਨੋ ਆ ਤੇ ਫਿਰ ਉਹਦੇ ਵਿੱਚ ਸਾਨੂੰ ਜਿਹੜਾ ਸੰਬੰਧਿਤ ਖੇਤੀਬਾੜੀ ਦਫ਼ਤਰ ਦੇ ਵਿੱਚ ਆਪਣੇ ਰਿਕਾਰਡ ਜਿਹੜਾ ਵਾ ਉਹਦੇ ਵਿੱਚ ਜਮ੍ਹਾਂਬੰਦੀ, ਆਧਾਰ ਕਾਰਡ, ਪੈਨ ਕਾਰਡ, ਇਸ ਤੋਂ ਇਲਾਵਾ ਜਿਹੜਾ ਵਾ ਤੁਹਾਡਾ ਜਿਹੜਾ ਵਾ ਬੈਂਕ ਅਕਾਊਂਟ ਨੰਬਰ, ਤੇ ਉਹ ਜਿਹੜਾ ਸਾਨੂੰ ਦੇਣਾ ਪਊਗਾ ਉੱਥੇ ਜਾ ਕੇ।
ਹੂੰ ਹੂੰ
ਉਹ ਫਿਰ ਲੈਂਡ ਸੀਡਿੰਗ ਵਾਸਤੇ ਸਾਨੂੰ ਜਿਹੜੀ ਆ ਇੱਕ ਲਿਸਟ ਜਿਹੜੀ ਬਣਾ ਕੇ ਉਹ ਅਸੀਂ ਚੰਡੀਗੜ੍ਹ ਭੇਜ ਦਿੰਦੇ ਆ ਹੈੱਡ ਆਫਿਸ 'ਚ।
ਅੱਛਾ ਜੀ।
ਉੱਥੋਂ ਫਿਰ ਚੰਡੀਗੜ੍ਹੋਂ ਜਿਹੜੀ ਉਹਦੀ ਲੈਂਡ ਸੀਡਿੰਗ ਜਿਹੜੀ ਆ ਉਹ ਅਪਰੂਵ ਹੋ ਜਾਂਦੀ ਆ, ਫਿਰ ਚਾਲੂ ਹੋ ਜਾਂਦਾ।
ਹੂੰ ਹੂੰ
ਸੋ ਉਹਦੇ ਨਾਲ ਇੱਕ ਹੋਰ ਫਾਇਦਾ ਹੋ ਜਾਂਦਾ ਫਾਰਮਰ ਨੂੰ।
ਹੂੰ
ਮੰਨ ਲਓ ਕਿਸੇ ਦੀ ਕਿਸ਼ਤਾਂ ਤਿੰਨ ਚਾਰ ਜਾਂ ਦਸ ਕਿਸ਼ਤਾਂ ਜਿਹੜੀਆਂ ਰੁਕੀਆਂ ਨੇ, ਜਦੋਂ ਉਹਦੀ ਈ ਕੇ ਵਾਈ ਸੀ ਜਾਂ ਲੈਂਡ ਸੀਡਿੰਗ ਹੋ ਗਈ ਆ ਤੇ ਉਹਦੀਆਂ ਉਹਦੀਆਂ ਸਾਰੀਆਂ ਸਾਰੀਆਂ ਕਿਸ਼ਤਾਂ ਹੀ ਪੈ ਜਾਂਦੀਆਂ।
ਹੂੰ ਹੂੰ
ਕਈ ਵਾਰ ਤਾਂ ਮੈਂ ਦੇਖਦੇ ਆ ਉਹ ਕਿਸੇ ਦੀ ਦਸ ਕਿਸ਼ਤਾਂ ਪੈ ਗਈਆਂ, ਉਹ ਲੱਡੂ ਦਾ ਲੱਡੂਆਂ ਦਾ ਡੱਬਾ ਚੁੱਕੀ ਆਊਗਾ, ਮੇਰੀ ਦਸ ਕਿਸ਼ਤਾਂ ਪੈ ਗਈਆਂ, ਹੈ ਨਾ, ਉਹਨੂੰ ਫਾਇਦਾ ਬੜਾ ਹੋ ਜਾਂਦਾ।
ਹੂੰ ਹਾਂਜੀ ਹਾਂਜੀ। ਹਾਂ
ਸਰ ਇਹ ਮਰਦੀਆਂ ਨਹੀਂ, ਕਿਸ਼ਤਾਂ ਨਹੀਂ ਮਰਦੀਆਂ ਕਿ ਬਈ ਜ਼ਰੂਰੀ ਹੈ ਕਿ ਉਹਦੀ ਈ ਕੇ ਵਾਈ ਸੀ ਜ਼ਰੂਰੀ ਹੈ, ਉਹਦੀ ਲੈਂਡ ਸੀਡਿੰਗ ਜ਼ਰੂਰੀ ਹੈ।
ਆਹ ਹੂੰ
ਜਿੰਨਾ ਚਿਰ ਆਪਾਂ ਨਹੀਂ ਕਰਾਉਂਦੇ ਉਨਾ ਚਿਰ ਉਹਦੀ ਕਿਸ਼ਤ ਨਹੀਂ ਆਊਗੀ। ਜਦੋਂ ਆਪਾਂ ਕਰਾ ਲਈ, ਤੁਹਾਡੀ ਜਿਹੜੀ ਪੁਰਾਣੀ ਜਿੰਨੀਆਂ ਵੀ ਕਿਸ਼ਤਾਂ ਨੇ ਸਾਰੀਆਂ ਪੈ ਜਾਣਗੀਆਂ,
ਹੂੰ ਅੱਛਾ, ਹਾਂ ਚੰਗੀ ਗੱਲ ਆ ਦੇਖੋ।
ਜੋ ਆ ਤਾਂ ਬਹੁਤ ਵਧੀਆ ਗੱਲ ਹੈ ਜੀ, ਜਿਹੜੀਆਂ ਰੁਕੀਆਂ ਹੋਈਆਂ ਕਿਸ਼ਤਾਂ ਉਹ ਵੀ ਪੈ ਜਾਣਗੀਆਂ।
ਬਿਲਕੁਲ ਬਿਲਕੁਲ।
ਉਹ ਵੀ ਪੈ ਜਾਣਗੀਆਂ।
ਹਾਂ ਹਾਂ
ਸੋ ਡਾਕਟਰ ਸਾਹਿਬ, ਈ ਕੇ ਵਾਈ ਸੀ ਕਹਿ ਰਹੇ ਨੇ, ਹਨਾ, ਕਰਾਉਣੀ ਬਹੁਤ ਜ਼ਰੂਰੀ ਹੈ।
ਆਹ ਜ਼ਰੂਰੀ ਆ
ਡਾਕਟਰ ਸਾਹਿਬ, ਸਾਨੂੰ ਪਹਿਲਾਂ ਤਾਂ ਇਹ ਦੱਸੋ ਕੇ ਵਾਈ ਸੀ ਕੀ ਹੁੰਦਾ ਆ ਤੇ ਈ ਕੇ ਵਾਈ ਸੀ ਕੀ ਹੁੰਦੀ ਹੈ ਤੇ ਕਰਾਉਣੀ ਜ਼ਰੂਰੀ ਹੈ ਇਹ, ਕਿੰਨੇ ਚਿਰ ਬਾਅਦ ਕਰਾਉਣੀ ਜ਼ਰੂਰੀ ਹੈ?
ਇਹਦੇ ਵਿੱਚ ਹਾਂਜੀ ਹਾਂਜੀ ਬਿਲਕੁਲ ਬਿਲਕੁਲ, ਇਹ ਬਹੁਤ ਜ਼ਰੂਰੀ ਆ, ਕਿਉਂਕਿ ਜਿੱਦਾਂ ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਸ਼ੁਰੂ ਸਕੀਮ ਹੋਈ ਆ ਤੇ ਉਦੋਂ ਬਹੁਤ ਸਾਰੇ ਜਿਹੜੇ ਆਮ ਵਿਅਕਤੀ ਵੀ ਉਹਨਾਂ ਨੇ ਵੀ ਜਿਹੜੀ ਆ ਉਹ ਸਕੀਮ ਦਾ ਲਾਭ ਲੈਣ ਲਈ ਭਰਤੇ ਫਾਰਮ ਭਰਤੇ।
ਜੀ।
ਹੁਣ ਜਿਹੜਾ ਕੋਈ ਭਾਰਤ ਸਰਕਾਰ ਨੇ ਕੋਈ ਕਿਸੇ ਨੂੰ ਵੀ ਆਪਾਂ ਕੋਈ ਪੈਸੇ ਦਿੰਦੇ ਆ, ਕੋਈ ਮਾਲੀ ਮਦਦ ਕਰਦੇ ਆ, ਤਾਂ ਉਹਨੂੰ ਸਾਨੂੰ ਸਾਡਾ ਅਧਿਕਾਰ ਹੁੰਦਾ ਵੀ ਆਪਾਂ ਆਪਾਂ ਦੇਖੀਏ ਕਿ ਇਹ ਮੇਰਾ ਸਹੀ ਹੈ ਜਿਹੜਾ ਵਾ ਉਹ ਖਪਤਕਾਰ ਆ, ਜਿਹੜੀ ਲਾਭ ਲੈ ਰਿਹਾ ਵਾ।
ਆਹ ਬਿਲਕੁਲ।
ਸੋ ਉਹਦੇ ਵਾਸਤੇ ਕੇ ਵਾਈ ਸੀ ਦਾ ਮਤਲਬ ਕਿ ਨੋ your customer, ਤੁਸੀਂ ਆਪਣੇ ਗਾਹਕ ਨੂੰ ਜਾਣਨਾ, ਆਪਣੇ ਗਾਹਕ ਨੂੰ
ਹੂੰ
ਹੂੰ ਅੱਛਾ ਅੱਛਾ ਅੱਛਾ।
ਜਾਣਨਾ ਕਿ ਕੀ ਮੈਂ ਜੋ ਪੈਸੇ ਦੇ ਰਿਹਾ ਇਹ ਸਹੀ ਤਾਂ ਸਹੀ ਜਗ੍ਹਾ ਜਾ ਰਿਹਾ।
ਹੂੰ
ਸੋ ਉਹਦੇ ਵਾਸਤੇ ਜਿਹੜਾ ਵਾ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਵਾ ਉਹ ਕੇ ਵਾਈ ਸੀ ਜਿਹੜੀ ਇੱਕ ਜਿਹੜੀ ਮੁਹਿੰਮ ਚਲਾਈ ਗਈ ਆ, ਉਹਦੇ ਵਿੱਚ ਪਹਿਲਾਂ ਤਾਂ ਕਾਫੀ ਘੱਟ ਹੀ, ਹੁਣ ਜੇ ਆਪਾਂ ਪੰਜਾਬ ਦੀ ਐਵਰੇਜ ਲਾਈਏ ਤਾਂ ਇਕਿਆਸੀ ਪਰਸੈਂਟ ਜਿਹੜੀ ਆ ਜਿਹੜੇ ਲਾਭਪਾਤਰੀ ਉਹਨਾਂ ਦੀ ਕੇ ਵਾਈ ਸੀ ਹੋ ਚੁੱਕੀ ਆ, ਜਿਹਦੇ ਵਿੱਚ ਤਕਰੀਬਨ ਚੌਦਾਂ ਲੱਖ ਤੀਹ ਹਜ਼ਾਰ ਜਿਹੜੀ ਆ ਉਹ ਬਣਦੀ ਆ, ਤੇ ਹੁਣ ਲਗਭਗ ਤਕਰੀਬਨ ਤਿੰਨ ਤਿੰਨ ਸਾਢੇ ਤਿੰਨ ਲੱਖ ਜਿਹੜੀ ਰਹਿ ਗਈ ਆ।
ਠੀਕ ਹੈ ਜੀ। ਹੂੰ ਹੂੰ
ਸੋ ਉਹਦੇ ਵਿੱਚ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਵੀ ਜਿਹਨੇ ਜਿਹਦੀ ਜਿਹਦੀ ਸਟੇਟਸ ਚੈੱਕ ਕਰਕੇ ਜਿਨ੍ਹਾਂ ਦਾ ਈ ਕੇ ਵਾਈ ਸੀ ਨੋ ਆਉਂਦਾ ਵਾ, ਉਹ ਆਪਣੀ ਈ ਕੇ ਵਾਈ ਸੀ ਜ਼ਰੂਰ ਕਰਾਉਣ।
ਹੂੰ ਹੂੰ ਹੂੰ
ਈ ਕੇ ਵਾਈ ਸੀ ਦੋ ਤਰ੍ਹਾਂ ਦੀ ਹੋ ਸਕਦੀ ਹੈ, ਇੱਕ ਤਾਂ ਆਪਾਂ ਫੇਸ ਡਿਟੈਕਟ ਕਰਕੇ ਵੀ ਰੱਖ ਕੇ ਤੇ ਆਪਾਂ ਉਹ ਵੀ ਕਰ ਸਕਦੇ ਹਾਂ, ਉਹ ਪੋਰਟਲ ਖੋਲ੍ਹ ਕੇ।
ਹੂੰ ਹਾਂਜੀ। ਆਹ ਆਹ
ਆ ਦੂਜਾ ਇਹ ਕੀ ਹੈ ਕਿ ਓ ਟੀ ਪੀ ਰਾਹੀਂ ਵੀ ਕਰ ਸਕਦੇ ਹਾਂ ਤੁਸੀਂ, ਜਿਹੜੀ C B C S C common service centre ਆ, ਉੱਥੇ ਜਾ ਕੇ ਵੀ ਕਰ ਸਕਦੇ ਤੁਸੀਂ।
ਹੂੰ ਹਾਂਜੀ।
ਜਾ ਕੇ ਆਪਣੇ ਮੋਬਾਈਲ 'ਤੇ ਖੋਲ੍ਹੋ, ਮੋਬਾਈਲ 'ਤੇ ਜਿਹੜਾ ਮੋਬਾਈਲ ਨੰਬਰ ਜਿਹੜਾ ਭਰੋ ਵਿੱਚ, ਤੁਹਾਨੂੰ ਓ ਟੀ ਪੀ ਆਊਗਾ, ਓ ਟੀ ਪੀ ਤੁਸੀਂ ਐਂਟਰ ਕਰੋਗੇ, ਤੁਹਾਡਾ ਖੁੱਲ੍ਹ ਜੂਗਾ, ਮੁੜ ਕੇ ਈ ਕੇ ਵਾਈ ਸੀ ਹੋ ਜਾਊਗੀ।
ਹੂੰ
ਬੜਾ ਸੌਖਾ ਜਿਹਾ ਕੰਮ ਆ, ਕੋਈ ਬਹੁਤੇ 'ਚ ਗੁੰਝਲਦਾਰ ਕੋਈ ਕੰਮ ਨਹੀਂ ਹੈਗਾ।
ਹੂੰ ਠੀਕ ਹੈ ਜੀ, ਠੀਕ ਹੈ, ਠੀਕ ਹੈ।
ਸੋ ਮੇਰੀ ਬੇਨਤੀ ਇਹੀ ਹੈ ਕਿ ਜਿੰਨੇ ਵੀ ਕਿਸਾਨ ਹੁਣ ਸਾਢੇ ਤਿੰਨ ਸੌ ਤਕਰੀਬਨ ਰਹਿੰਦਾ ਵਾ ਜੇ ਆਪਾਂ ਗੱਲ ਕਰੀਏ, ਤੇ ਉਹ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਣੇ ਆਪਣੇ common service centre as well as ਜਿਹੜੇ ਖੇਤੀਬਾੜੀ ਦਫ਼ਤਰ ਆ, ਸਰਕਲ ਪੱਧਰ 'ਤੇ ਜਾਂ ਬਲਾਕ ਪੱਧਰ 'ਤੇ ਜਿਹੜੇ ਵੀ ਅਧਿਕਾਰੀ ਉਹਨਾਂ ਨਾਲ ਬੈਠੇ, ਉਹਨਾਂ ਨਾਲ ਗੱਲ ਕਰਕੇ ਆਪਣੀ ਈ ਕੇ ਵਾਈ ਸੀ ਜ਼ਰੂਰ ਕਰਾਉਣ।
ਹੂੰ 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 ਹੂੰ
ਤੇ ਨਹੀਂ ਤਾਂ ਅਦਰਵਾਈਜ਼ ਕੀ ਹੈ ਕਿ ਜੇ ਈ ਕੇ ਵਾਈ ਸੀ ਨਹੀਂ ਕਰਾਵਾਂਗੇ ਫਿਰ ਤੁਹਾਨੂੰ ਕਿਸ਼ਤ ਨਹੀਂ ਆਏਗੀ।
ਠੀਕ ਹੈ ਜੀ।
ਜਿੱਦਣ ਤੁਸੀਂ ਈ ਕੇ ਵਾਈ ਸੀ ਕਰਵਾਤੀ, ਜੇ ਈ ਕੇ ਵਾਈ ਸੀ ਨਾਲ ਸੰਬੰਧਿਤ ਤੁਹਾਡੀ ਰੁਕੀ ਆ, ਤੁਹਾਡੀ ਸਾਰੀ ਸਾਰੀ ਕਿਸ਼ਤਾਂ ਜਿਹੜੀਆਂ ਆ ਜਾਣਗੀਆਂ।
ਹੂੰ ਹੂੰ ਅੱਛਾ ਡਾਕਟਰ ਸਾਹਿਬ, ਜਿੱਦਾਂ ਤੁਸੀਂ ਗੱਲ ਕੀਤੀ ਪਹਿਲਾਂ, ਥੋੜ੍ਹੀ ਜਿਹੀ ਸਮਝ ਆਉਂਦੀ ਹੈ ਵੀ ਜਮ੍ਹਾਂਬੰਦੀ ਜਿਹੜੀ ਦੋ ਹਜ਼ਾਰ ਉੱਨੀ ਤੋਂ ਪਹਿਲੀ ਹੋਣੀ ਚਾਹੀਦੀ ਹੈ।
ਹੂੰ ਹੂੰ
ਬਿਲਕੁਲ ਬਿਲਕੁਲ
ਜੇ ਤੁਹਾਡੇ ਬਜ਼ੁਰਗ ਜਾਂ ਤੁਹਾਡੇ ਪਿਤਾ ਦੀ ਡੈਥ ਹੋ ਜਾਂਦੀ ਆ ਤੇ ਗਾਹਾਂ ਤੁਸੀਂ ਕਰ ਸਕਦੇ ਹੋ।
ਡੈਥ ਹੋ ਜਾਂਦੀ ਹੈ, ਕਰ ਸਕਦੇ ਜੀ।
ਅੱਛਾ, ਜੇ ਹੁਣ ਕਈ ਵਾਰ ਇੱਦਾਂ ਹੁੰਦਾ ਘਰ ਦੇ ਵਿੱਚ ਹੋ ਜਾਂਦਾ, ਬਜ਼ੁਰਗ ਬੈਠੇ ਆ, ਹੈਂ, ਦੋ ਮੁੰਡੇ ਆ, ਉਹ ਕਹਿੰਦੇ ਭਾਈ ਸਾਨੂੰ ਵੀ ਥੋੜ੍ਹੀ ਥੋੜ੍ਹੀ ਜ਼ਮੀਨ ਦਾ ਹਿੱਸਾ ਦੇ ਦਿਓ, ਅਸੀਂ ਵੀ ਆਪਣੇ ਟੱਬਰ ਪਾਲਣੇ, ਆਪਾਂ ਹੁਣ ਇਕੱਠੇ ਨਹੀਂ ਰਹਿਣਾ, ਠੀਕ ਆ।
ਹੂੰ ਹੂੰ
ਉਹਦੇ ਤਿੰਨ ਹਿੱਸੇ ਹੋ ਗਏ, ਇੱਕ ਬਜ਼ੁਰਗ ਨੇ ਰੱਖ ਲਿਆ, ਦੋ ਮੁੰਡਿਆਂ ਨੂੰ ਚੱਲ ਗਏ,
ਹੂੰ
ਹੂੰ ਹੂੰ
ਹਨਾ। ਉਹ ਜਮ੍ਹਾਂਬੰਦੀ ਜਿਹੜੀ ਹੁਣ ਹੋਈ ਹੈ ਕਿ ਉੱਥੇ ਉਹ ਅਲੱਗ-ਅਲੱਗ ਅਪਲਾਈ ਕਰ ਸਕਦੇ ਜਾਂ ਬਿਲਕੁਲ ਨਹੀਂ ਕਰ ਸਕਦੇ, ਉਹਦੇ ਵਿੱਚ ਫਿਰ ਕੌਣ ਲਾਭਪਾਤਰੀ ਇਹਦਾ ਰਹਿ ਜਾਂਦਾ ਜੀ?
ਨਹੀਂ, ਉਹਦੇ ਵਿੱਚ ਦੇਖੋ ਮੈਂ ਤੁਹਾਨੂੰ ਪਹਿਲਾਂ ਗੱਲ ਕੀਤੀ ਹੈ ਕਿ ਜਿਹੜਾ ਤਾਂ ਅਠਾਰਾਂ ਸਾਲ ਤੋਂ ਇੱਕ ਪਰਿਵਾਰ, ਅਠਾਰਾਂ ਸਾਲ ਤੋਂ ਘੱਟ ਜਿਹੜਾ ਪਰਿਵਾਰ ਆ, ਜਿਹੜਾ ਅਡਲਟ ਨਹੀਂ ਹੈਗਾ, ਉਹ ਤਾਂ ਉਹ ਜਿਹੜਾ ਵਾ ਉਹ ਇੱਕੋ ਫੈਮਿਲੀ ਆਏਗੀ।
ਹਾਂਜੀ ਹਾਂਜੀ। ਹੂੰ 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 ਹਾਂਜੀ।
ਜਦੋਂ ਉਹ ਵੱਡਾ ਹੋ ਜਾਂਦਾ ਵਾ, ਸੈਪਰੇਟ ਹੋ ਜਾਂਦਾ ਵਾ, ਫਿਰ ਉਹ ਇਸ ਸ਼ਰਤ 'ਤੇ ਕਰ ਸਕਦਾ ਜੇਕਰ ਉਹਦੀ ਦੋ ਹਜ਼ਾਰ ਉੱਨੀ ਤੋਂ ਪਹਿਲਾਂ ਦੀ ਹੈਗੀ ਜਮਾਬੰਦੀ, ਇਹੀ ਸ਼ਰਤ ਆ ਕਿ ਉਹ ਆਪਾਂ ਕਰ ਸਕਦਾ ਵਾ, ਬਟ ਉਹਦੀ ਸ਼ਰਤ ਜਿਹੜੀ ਉਹ ਪਹਿਲਾਂ ਹੋਣੀ ਚਾਹੀਦੀ ਆ।
ਜਮ੍ਹਾਂਬੰਦੀ, ਠੀਕ ਹੈ। ਹੂੰ ਹੂੰ ਹੂੰ
ਪਰ ਜੇ ਪਈ ਬਾਅਦ ਚ ਕੀਤੀ ਫਿਰ ਨਹੀਂ ਉਹ ਕਰ ਸਕਦਾ, ਫਿਰ ਨਹੀਂ ਕਰ ਸਕਦਾ।
ਠੀਕ ਹੈ, ਫੇਰ ਨਹੀਂ ਕਰ ਸਕਦਾ।
ਡਾਕਟਰ ਸਾਹਿਬ, ਜਦੋਂ ਨਾ ਕਿਸਾਨ ਵੀਰ, ਮੈਂ ਵੀ ਇੱਕ ਕਿਸਾਨ ਵੀਰ ਨੂੰ ਲੈ ਕੇ ਖੇਤੀਬਾੜੀ ਦਫ਼ਤਰ ਗਿਆ ਸੀ,
ਹਾਂ। ਹੂੰ
ਹੂੰ ਹੂੰ
ਥੋੜ੍ਹੇ ਜਿਹੇ ਦਿਨ ਹੋ ਗਏ, ਉਹ ਨਵਾਂ ਸੀ ਵੈਸੇ, ਉਹਨਾਂ ਦਾ ਨਵਾਂ
ਹੂੰ
ਬਿਲਕੁਲ ਬਿਲਕੁਲ
ਹੀ ਅਪਲਾਈ ਕਰਾਉਣਾ ਸੀਗਾ।
ਹੂੰ
ਬਿਲਕੁਲ ਬਿਲਕੁਲ।
ਸੋ ਨਵਾਂ ਅਸੀਂ ਕਰ ਤਾਂ ਆਏ ਹਾਂ, ਪਰ ਕਈ ਵਾਰੀ ਕਿਸਾਨ ਵੀਰ ਨਾ ਉੱਥੇ ਦਫ਼ਤਰਾਂ ਦੇ ਵਿੱਚ ਉਹ ਕਹਿੰਦੇ ਵੀ ਸੀਡਿੰਗ ਲੈਂਡ ਤੁਹਾਡੀ ਕਿਤੇ ਹੋਰ ਹੋਊਗੀ, ਲੈਂਡ ਸੀਡਿੰਗ,
ਹੂੰ
ਹੂੰ
ਤੇ ਇੱਥੇ ਤਾਂ ਸਿਰਫ ਤੁਹਾਡਾ ਅਸੀਂ ਨਾਂ ਹੀ ਭਰ ਸਕਦੇ ਹਾਂ। ਇਹ ਦੋ ਥਾਵਾਂ ਤੇ ਕਿਸਾਨ ਵੀਰ ਨੂੰ ਜਾਣਾ ਬੜਾ ਔਖਾ ਹੈ ਕਈ ਵਾਰੀ।
ਹੂੰ
ਕੀ ਦਫ਼ਤਰ ਦੇ ਵਿੱਚ ਹੀ ਲੈਂਡ ਸੀਡਿੰਗ ਦਾ ਸਮਾਨ ਲੈ ਕੇ ਰੱਖ ਸਕਦੇ ਆ?
ਨਹੀਂ, ਉਹਦੇ 'ਚ ਹਾਂ, ਆਪਾਂ ਲੈ ਸਕਦੇ ਹਾਂ, ਉਹਦੀ ਫਾਈਲ ਲੈ ਸਕਦੇ ਹਾਂ। ਉਹਦੀ ਸਿਰਫ ਆਪਾਂ ਜਿਹੜੀ ਲਿਸਟ ਆ, ਇਹ ਲਿਸਟ ਕਰਕੇ ਉਹ ਆਪਾਂ ਚੰਡੀਗੜ੍ਹ ਭੇਜਣੀ ਹੈ ਹੈੱਡ ਆਫਿਸ ਨੂੰ।
ਅੱਛਾ ਜੀ।
ਉੱਥੇ ਉਹਨਾਂ ਨੇ ਆਪਣੇ ਉੱਥੇ ਬੈਠੇ ਆ ਆਪਣੇ ਜਿਹੜੇ ਇਸ ਕੰਮ ਨੂੰ ਵਾਸਤੇ ਹੀ ਆ, ਉਹਨਾਂ ਨੇ ਉਹਨਾਂ ਨੂੰ ਕਰ ਦੇਣੀ ਆ, ਉਹ ਕੋਈ ਪ੍ਰੋਬਲਮ ਨਹੀਂ।
ਹੂੰ ਹੂੰ
ਹੁਣ ਤੱਕ ਬਹੁਤ ਜ਼ਿਆਦਾ ਹੋਈ ਆ ਅਤੇ ਉਹਦੇ 'ਚ ਕਾਫੀ ਜਿਹੜੀ ਪੈਂਡੈਂਸੀ ਘਟੀ ਆ।
ਹੂੰ
ਅਤੇ ਮੇਰੀ ਸਾਰੇ ਉਹੀ ਬੇ ਫੇਰ ਬੇਨਤੀ ਹੈ ਕਿ ਜਿਨ੍ਹਾਂ ਦੀ ਲੈਂਡ ਸੀਡਿੰਗ ਨਹੀਂ ਹੋਈ, ਉਹ ਆਪਣੇ ਕੰਸਰਨਡ ਜਿਹੜੇ ਖੇਤੀਬਾੜੀ ਦਫ਼ਤਰ ਆ ਉਹਨਾਂ ਵਿੱਚ ਆਪਣੀ ਫਾਈਲ ਜਿਹੜੀ ਜਮ੍ਹਾਂ ਕਰਾਉਣ ਅਤੇ ਫਿਰ ਉਹਦਾ ਜਿਹੜੀ ਲਿਸਟ ਜਿਹੜੀ ਉਹ ਭੇਜ ਦਿਆਂਗੇ ਉਹਨਾਂ
ਹੂੰ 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 ਹੂੰ
ਵੈਸੇ ਨਾ ਡਾਕਟਰ ਸਾਹਿਬ, ਕਿਸੇ ਪੱਧਰ ਤੇ ਨਾ ਜੇ ਤੁਹਾਡੀ ਸਿਫਾਰਿਸ਼ ਚੱਲੇ ਨਾ
ਠੀਕ ਹੈ ਜੀ। ਹੂੰ
ਨੂੰ। ਹੂੰ
ਤਾਂ ਇਹ ਜ਼ਰੂਰ ਕਿ ਆਪਣੇ ਪਿੰਡਾਂ 'ਚ ਸੁਸਾਇਟੀਆਂ ਨੇ ਨਾ ਜਿਹੜੀਆਂ ਯਾਰ,
ਬਿਲਕੁਲ ਬਿਲਕੁਲ,
ਆ
ਉੱਥੇ ਕਿਸਾਨ ਨੂੰ ਜਾਣਾ ਬੜਾ ਸੌਖਾ, ਕਿਉਂਕਿ ਦੇਖੋ ਕਿਸਾਨ ਵੀਰ ਨਾ ਕਈ ਵਾਰੀ ਵਿਚਾਰੇ ਲਾਠੀ ਨਾਲ ਤੁਰਦੇ ਹੁੰਦੇ ਆ ਹਨਾ, ਤੇ ਉਹਨਾਂ ਨੂੰ ਨਾ ਦੂਰ ਦੁਰਾਡੇ ਜਾਣਾ ਬੜਾ ਔਖਾ ਹਨਾ।
ਸੌਖਾ ਨਾਲੇ ਜਦੋਂ ਮਰਜ਼ੀ ਜਾਇਓ। ਆ ਹੂੰ
ਪਿੰਡ ਦੇ ਵਿੱਚ ਆਪਣੇ ਕੋਆਪਰੇਟਿਵ ਸੁਸਾਇਟੀ ਆ, ਜੇ ਕਿਤੇ ਉੱਥੇ ਇਹ ਕੰਮ ਹੋਣ ਲੱਗ ਜਵੇ ਤਾਂ ਹੋਰ ਵੀ ਬਹੁਤ ਵਧੀਆ।
ਬਿਲਕੁਲ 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 ਕਿਉਂਕਿ ਹਰ ਹਰ ਪਿੰਡ ਦੇ ਵਿੱਚ ਤਕਰੀਬਨ। ਹੂੰ ਬਿਲਕੁਲ ਬਿਲਕੁਲ
ਹੂੰ
ਕੀ ਇਹ ਉੱਥੇ ਹੋ ਸਕਦਾ?
ਹੋ ਸਕਦਾ। ਸੁਝਾਅ ਤੁਹਾਡਾ ਭੇਜ ਦਿਆਂਗੇ, ਵਧੀਆ ਵਾ, ਹੈੱਡ ਆਫਿਸ ਨੂੰ।
ਹੂੰ ਹੂੰ
ਅੱਗੇ ਜੋ ਹੋਏਗਾ ਆਪਾਂ ਕਿਸਾਨ ਨੂੰ ਦੱਸ ਦਿਆਂਗੇ ਵੀ ਉਹ ਕਿੱਥੇ ਹੋ ਸਕਦੀ ਕਿਤੇ। ਵੈਸੇ ਤਾਂ ਜੇ ਕਿ ਜੇ ਉਹ ਆਪਣੀ ਫਾਈਲ ਸੰਬੰਧਿਤ ਜਿਹੜਾ ਸਰਕਲ ਹੈ, ਸਗੋਂ ਸਰਕਲ ਉੱਥੇ ਆ ਜਿੱਥੇ ਸੁਸਾਇਟੀ ਹੈਗੀ ਆ,
ਹੂੰ
ਹੂੰ
ਕੁਛ ਹੋ ਸਕਦੀ ਹੈ ਫਰਕ ਹੋਵੇ, ਅਦਰਵਾਈਜ਼ ਉੱਥੇ ਉਹ ਸਾਡੇ ਜਿਹੜੇ ਆ ਏ ਡੀ ਓ, ਏ ਓ ਸਾਹਿਬਾਨ ਸਾਰੇ ਹੈਗੇ ਆ।
ਹਾਂਜੀ। ਹੂੰ
ਆਪਣਾ ਬਲੋਕ ਵੀ ਕਿਹੜਾ ਬਹੁਤਾ ਦੂਰ ਹੁੰਦਾ ਵਾ ਦਫ਼ਤਰ, ਉੱਥੇ ਵੀ ਦੇ ਸਕਦੇ ਆ।
ਹਾਂਜੀ। ਹੂੰ ਹੂੰ
ਅਤੇ ਜੇਕਰ ਉਹ ਸੁਸਾਇਟੀ ਵਿੱਚ ਵੀ ਦੇ ਦੇ ਤਾਂ ਵੀ ਉਹ ਜਿਹੜਾ ਸਾਡੇ ਕੋਲ ਆ ਜਾਊਗੀ।
ਹੂੰ
ਹੂੰ
ਮੰਨ ਲਓ ਫਾਈਲ ਦੇ ਦਿੰਦਾ ਵਾ ਤਾਂ ਵੀ ਉਹ ਉਹ ਦੇ ਸਕਦਾ, ਸਾਡੇ ਦਫ਼ਤਰ ਵਿੱਚ ਦੇ ਸਕਦਾ ਸੈਕਟਰੀ ਵੀ, ਜੇ
ਹੂੰ
ਹੂੰ
ਕੋਈ ਪ੍ਰੋਬਲਮ ਆਵੇ ਤਾਂ।
ਹੂੰ ਅੱਛਾ ਡਾਕਟਰ।
ਕਿਉਂਕਿ ਹੈ ਤਾਂ ਕੰਮ ਤੁਹਾਡਾ ਕੋਈ ਕੰਮ ਤੇ ਟਾਰਗੇਟ ਤਾਂ ਫਾਰਮਰ ਹੀ ਹੈ।
ਹੂੰ
ਉਹ ਗੱਲ ਇਹ ਹੈ ਜੀ, ਫਾਰਮਰ ਨੂੰ ਨਾ ਕਈ ਵਾਰੀ ਦਫ਼ਤਰਾਂ ਦੇ ਵਿੱਚ ਬਲਾਕ ਲੈਵਲ ਤੇ ਜਾਣਾ ਬੜਾ ਔਖਾ ਹੋ ਜਾਂਦਾ ਹਨਾ।
ਹਾਂ, ਨਹੀਂ ਨਹੀਂ, ਬਿਲਕੁਲ ਬਿਲਕੁਲ।
ਪਿੰਡ ਕਈ ਵਾਰੀ ਦੂਰ ਹੁੰਦਾ ਆ, ਘਰ 'ਚ ਨਹੀਂ ਬੱਚਾ ਹੁੰਦਾ
ਹਾਂ ਬਿਲਕੁਲ। ਹੂੰ
ਨਹੀਂ, ਠੀਕ ਹੈ ਵੈਸੇ, ਵਧੀਆ
ਲਿਜਾਣ ਵਾਲਾ ਕੋਈ ਹਨਾ। ਤਾਂ ਉਹਦੇ ਲਈ ਮੈਂ ਤਾਂ ਕਹਿੰਦਾ ਵੀ ਜੇ ਕਿਤੇ ਸਾਡੇ ਪਿੰਡ ਦੀਆਂ ਸੁਸਾਇਟੀਆਂ 'ਚ
ਹੂੰ
ਸੁਸਾਇਟੀ ਜੋ ਹੈ।
ਪਹਿਲਾਂ ਪਹਿਲਾਂ ਚੱਲਿਆ ਸੀ ਇਹ ਕੰਮ, ਦੁਬਾਰਾ ਉੱਥੇ ਹੀ ਆ ਜਾਵੇ ਤਾਂ
ਆਹ
ਬਿਲਕੁਲ ਬਿਲਕੁਲ।
ਬਹੁਤ ਵਧੀਆ ਗੱਲ ਆ ਹਨਾ।
ਬਿਲਕੁਲ ਬਿਲਕੁਲ। ਇਹ ਦੇਖੋ, ਇਹ ਸਾਰਾ ਕੁਝ ਜਿਹੜਾ ਨਾ ਆਹ ਤੁਸੀਂ ਸੁਝਾਅ ਵੈਸੇ ਚੌਹਾਨ ਸਾਹਿਬ ਬੜਾ
ਹਾਂਜੀ
ਨਹੀਂ, ਵਧੀਆ ਵਧੀਆ।
ਵਧੀਆ ਦਿੱਤਾ, ਡਾਕਟਰ ਸਾਹਿਬ ਨੇ ਨੋਟ ਕਰ ਲਿਆ।
ਹਾਂ ਹਾਂਜੀ ਹਾਂਜੀ।
ਹਾਂ, ਤੇ ਇਹ ਚੰਗੀ ਗੱਲ ਆ।
ਨਹੀਂ, ਆਪਾਂ ਸੁਝਾਅ ਲੈ ਜ਼ਰੂਰ ਹੈ, ਆਪਾਂ ਹੈੱਡ ਆਫਿਸ ਨੂੰ ਭੇਜਾਂਗੇ ਵੀ ਜੇ ਹੋ ਜੇ ਤਾਂ ਵਧੀਆ ਵਾ ਇਹ।
ਤੇ ਦੂਜੀ ਗੱਲ, ਹਾਂ ਹਾਂ ਦੂਜੀ ਗੱਲ ਇਹ ਆ ਵੀ ਇਹੋ ਜਿਹੀ ਜਿਹੜੀ ਯੋਜਨਾ ਆਉਂਦੀ ਆ ਉਹਦਾ ਲਾਭ ਲੈਣ ਲਈ ਨਾ ਸਾਨੂੰ ਜਾਗਰੂਕ ਹੋਣਾ ਜਿਹੜਾ ਸਾਡਾ ਬਹੁਤ ਜ਼ਰੂਰੀ ਆ।
ਜਾਗਰੂਕ ਹੋਣਾ ਜ਼ਰੂਰੀ ਹੈ, ਬਿਲਕੁਲ।
ਤੇ ਬਾਕੀ ਆਪਾਂ ਗੱਲ ਜਦੋਂ ਸ਼ੁਰੂ ਕੀਤੀ ਸੀ, ਆਪਾਂ ਮੀਂਹ ਪਾਣੀ ਦਾ ਹਾਲ ਪੁੱਛਿਆ ਸੀ, ਆਪਣੇ ਕੋਲ ਮੌਸਮ ਆਇਆ, ਕਹੋ ਤਾਂ ਸੁਣਾਈਏ।
ਮੌਸਮ ਜੀ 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 ਮੌਸਮ ਦਾ ਹਾਲ ਆ ਗਿਆ ਲੱਗਦਾ।
ਆ ਮੌਸਮ ਅੱਜ ਤਾਪਮਾਨ ਜਿਹੜਾ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ 'ਚੋਂ ਇਦਾਂ ਰਿਹਾ ਜੀ। ਤਾਪਮਾਨ ਜਲੰਧਰ ਵੱਧ ਤੋਂ ਵੱਧ ਉਨੱਤੀ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਚੌਵੀ ਦਸ਼ਮਲਵ ਦੋ, ਗੁਰਦਾਸਪੁਰ ਤੇਤੀ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਚੌਵੀ ਡਿਗਰੀ ਸੈਲਸੀਅਸ ਘੱਟ ਤੋਂ ਘੱਟ ਰਿਹਾ। ਫਿਰੋਜ਼ਪੁਰ ਤੀਹ ਦਸ਼ਮਲਵ ਤਿੰਨ ਵੱਧ ਤੋਂ ਵੱਧ ਤੇ ਸਤਾਈ ਦਸ਼ਮਲਵ ਇੱਕ ਡਿਗਰੀ ਘੱਟ ਤੋਂ ਘੱਟ ਰਿਹਾ ਜੀ। ਪਟਿਆਲਾ ਅਠਾਈ ਦਸ਼ਮਲਵ ਦੋ ਵੱਧ ਤੋਂ ਵੱਧ ਤੇ ਪੱਚੀ ਦਸ਼ਮਲਵ ਅੱਠ ਘੱਟ ਤੋਂ ਘੱਟ। ਅੰਮ੍ਰਿਤਸਰ ਵੱਧ ਤੋਂ ਵੱਧ ਤਾਪਮਾਨ ਬੱਤੀ ਦਸ਼ਮਲਵ ਇੱਕ ਡਿਗਰੀ ਸੈਲਸੀਅਸ ਤੇ ਛੱਬੀ ਦਸ਼ਮਲਵ ਦੋ ਘੱਟ ਤੋਂ ਘੱਟ।
ਹੂੰ
ਬਠਿੰਡਾ ਉਨੱਤੀ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਚੌਵੀ ਦਸ਼ਮਲਵ ਅੱਠ ਡਿਗਰੀ ਸੈਲਸੀਅਸ ਘੱਟ ਤੋਂ ਘੱਟ ਰਿਹਾ ਜੀ।
ਹੂੰ ਹੂੰ
ਤੇ ਬਾਕੀ ਚੌਹਾਨ ਸਾਹਿਬ ਮਹਿਕਮੇ ਵਾਲੇ ਕਹਿੰਦੇ ਆ ਵੀ ਮੌਸਮ ਤੇ ਸਾਰਿਆਂ ਨੂੰ ਦੀਦਾ ਹੀ ਆ, ਐਦਾਂ ਹੀ ਹੈ, ਰੱਬ
ਲਿਖ ਕੇ ਨਹੀਂ ਭੇਜਿਆ।
ਬਾਰਿਸ਼ ਬਹੁਤ ਵਧੀਆ।
ਦੀ ਦਾਤ ਆ, ਕਿੱਥੇ ਵਰਸ ਜਾਣੀ ਕੋਈ ਪਤਾ ਨਹੀਂ।
ਨਾ ਨਾ ਨਾ,
ਵਰਖਾ ਕਹਿੰਦੇ ਬਹੁਤ ਸਾਰੇ ਥਾਵਾਂ ਤੇ ਹਾਲੇ ਵੀ
ਵਧੀਆ ਵਧੀਆ
ਹੋਈ ਜਾ ਰਹੀ ਹੈ ਜੀ।
ਪੈ ਸਕਦੀ। ਹਾਂ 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 ਕਿਸਾਨ ਵੀਰੋ ਤੇ ਭੈਣੋ, ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ, ਇਹਦੇ ਵਿੱਚ ਕਿਹੋ ਜਿਹਾ ਬਦਲਾਅ ਕਰੀਏ, ਉਹਦੇ ਲਈ ਤੁਸੀਂ ਆਪਣੇ ਸੁਝਾਅ ਸਾਨੂੰ ਭੇਜ ਸਕਦੇ ਹੋ।
ਠੀਕ ਹੈ ਭਵਿੱਖਬਾਣੀ ਇਹਨਾਂ ਦੀ।
ਸੁਝਾਅ ਭੇਜਣ ਲਈ ਸਾਡਾ ਪਤਾ ਨੋਟ ਕਰ ਲਓ। ਸਾਡਾ ਪਤਾ ਹੈ ਪ੍ਰੋਗਰਾਮ Mera Pind Mere Khet, DD Punjabi, ਦੂਰਦਰਸ਼ਨ ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਹੈ ਇੱਕ ਚਾਰ ਚਾਰ ਸਿਫਰ ਸਿਫਰ ਇੱਕ। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ। ਈਮੇਲ ਐਡਰੈਸ ਹੈ DDPunjabi Jalandhar at Gmail dot com. ਕਿਸਾਨ ਵੀਰੋ ਤੇ ਭੈਣੋ, ਉਮੀਦ ਹੈ ਕਿ ਤੁਸੀਂ ਸਭ ਆਪੋ ਆਪਣੇ ਘਰਾਂ 'ਚ ਖੁਸ਼ੀਆਂ ਖੇੜਿਆਂ ਨਾਲ ਵਸ ਰਹੇ ਹੋਵੋਗੇ। ਖੁਸ਼ੀਆਂ ਖੇੜਿਆਂ ਨਾਲ ਤੇ ਵਸਣਾ ਹੀ ਹੈ, ਨਾਲ ਨਾਲ ਜਾਗਰੂਕ ਵੀ ਹੋਣਾ, ਇਹੋ ਜਿਹੀ ਯੋਜਨਾ ਦੇ ਲਾਭ ਵੀ ਲੈਣੇ ਆ ਤੇ ਖੇਤੀਬਾੜੀ ਵੀ ਦੱਬ ਕੇ ਕਰਨੀ ਹੈ।
ਬਿਲਕੁਲ।
ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you, thank you.
ਜੈ ਹਿੰਦ।
ਜੈ ਹਿੰਦ ਜੀ, ਜੈ ਹਿੰਦ।
ਜੈ ਹਿੰਦ, ਜੈ ਹਿੰਦ ਜੀ।